ਲਓ ਜੀ, ਬੇਬੇ ਨਛੱਤਰ ਕੌਰ ਦਾ ਵੀਡੀਓ ਫਿਰ ਹਾਜ਼ਰ ਹੈ ਜੀ। ਪਹਿਲੇ ਵੀਡੀਓਜ਼ ਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ, ਬੇਬੇ ਨੂੰ ਬਣਾਤਾ ਤੁਸੀਂ ਜਗਤ ਬੇਬੇ ਜੀ। 2 ਮਿਲੀਅਨ ਤੋਂ ਵੱਧ ਵਿਊਜ਼ ਫੇਸਬੁੱਕ ਤੇ ਤੇ 2 ਲੱਖ ਤੋਂ ਵੱਧ ਵਿਊਜ਼ ਗਏ ਨੇ ਸਾਡੇ YouTube channel ਤੇ। ਐ ਹੁੰਦੀ ਜੀ ਗੱਲ। ਆ ਪੂਰਾ ਦਾ ਪੂਰਾ ਪਰਿਵਾਰ ਸਾਹਮਣੇ ਖੜਾ ਹੈ। ਪੂਰਾ ਨਹੀਂ ਮੈਂ ਕਹਿ ਸਕਦਾ, ਕਾਫੀ ਜੀ ਅੱਜ ਕੱਲ ਕਣਕਾਂ ਦੀ ਸਾਂਭ ਸੰਭਾਲ ਹੋ ਰਹੀ ਹੈ, ਉਹਦੇ ਵਿੱਚ ਵਿਅਸਤ ਹੈ, ਇਸ ਕਰਕੇ ਕਾਫੀ ਜੀ ਜਿਹੜੇ ਇਸ ਪਰਿਵਾਰ ਦੇ ਇਸ ਵੀਡੀਓ 'ਚ ਸ਼ਾਮਿਲ ਨਹੀਂ ਹੈ। ਬੜਾ ਹਰਾ ਭਰਿਆ ਬੜਾ ਵੱਡਾ ਪਰਿਵਾਰ ਹੈ ਬੇਬੇ ਦਾ। ਬੇਬੇ, ਕੀ ਹਾਲ ਚਾਲ ਹੈ?
ਵਧੀਆ ਜੀ।
ਵਧੀਆ, ਕਾਇਮ ਹੈ?
ਹਾਂ, ਹਾਂਜੀ।
ਓਕੇ ਹੈ ਬਿਲਕੁਲ?
ਹਾਂਜੀ।
ਉਹ ਬਈ, ਦੁਨੀਆ ਨੇ ਤੁਹਾਡਾ ਵੀਡੀਓ ਬਹੁਤ ਦੇਖਿਆ।
ਹਾਂਜੀ।
ਕੈਨੇਡਾ ਵਾਲਿਆਂ ਨੇ, ਅਮਰੀਕਾ ਵਾਲੇ, ਤੁਹਾਡੇ ਰਿਸ਼ਤੇਦਾਰ ਇਟਲੀ 'ਚ ਵੀ ਰਹਿੰਦੇ ਆ ਕੋਈ?
ਹਾਂਜੀ।
ਇਟਲੀ 'ਚ ਰਹਿੰਦੇ ਆ?
ਹਾਂ, ਰਹਿੰਦੇ ਆ, ਗਏ ਵੇ ਮੁੰਡੇ।
ਹਾਂ, ਰਿਸ਼ਤੇਦਾਰਾਂ ਦੇ ਗਏ ਹੋਏ ਆ ਨਾ, ਉਹਨਾਂ ਦੇ ਕਮੈਂਟ ਆਏ ਆ, ਲਿਖਿਆ ਉਹਨਾਂ ਨੇ, ਕਹਿੰਦੇ ਬੇਬੇ ਨੂੰ ਦੇਖ ਕੇ ਮਜ਼ਾ ਆ ਗਿਆ, ਕਹਿੰਦੇ ਬਹੁਤ ਵਧੀਆ ਲੱਗਿਆ।
ਹਾਂ, ਰਿਸ਼ਤੇਦਾਰਾਂ ਦੇ। ਹਾਂ। ਹਾਂ ਹਾਂ। ਅੱਛਾ।
ਹਾਂ, ਬੇਬੇ ਤਾਂ ਹੋ ਗਈ ਮਸ਼ਹੂਰ।
ਹਾਂ ਜੀ। ਅੱਛਾ।
ਬੇਬੇ ਤੂੰ ਮਸ਼ਹੂਰ ਹੋ ਗਈ, ਸਾਡਾ ਚੈਨਲ ਵੀ ਮਸ਼ਹੂਰ ਕਰਤਾ ਹੈ ਜੀ, ਔਰ ਬਹੁਤ ਵਧੀਆ ਲੱਗਿਆ।
ਹਾਂ ਜੀ, ਹਾਂ।
ਅੱਜ ਤਾਂ ਤੁਹਾਡਾ ਉਹ ਆਇਆ ਹੋਇਆ ਪੜਪੋਤਾ ਵੀ ਆਇਆ ਹੋਇਆ, ਪੜਪੋਤਾ
ਅੱਛਾ। ਹੈ। ਹਾਂ।
ਪੜਪੋਤਾ ਆਇਆ ਵਾ ਤਾ,
ਹਾਂ,
ਛੋਟਾ ਜਿਹਾ ਆਇਆ ਪਤਾ ਜੀ
ਆਇਆ ਹੋਇਆ,
ਆਇਆ ਬਤਾ।
ਪੋਤਾ ਅੱਜ।
ਆਇਆ ਵਾ ਤਾ।
ਆਇਆ ਹੋਇਆ ਤਾਂ ਕਹਿੰਦਾ
ਹਾਂਜੀ
ਹਾਂ ਹਾਂ ਹਾਂ।
ਬੇਬੇ ਨੂੰ ਮਿਲਣ ਆਇਆ ਹਾਂ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਭਾਈ ਸਾਰਿਆਂ ਨੇ ਵੀਡੀਓ ਦੇਖਿਆ, ਸਾਰੀ ਦੁਨੀਆ ਨੇ, ਤੁਹਾਡੇ ਰਿਸ਼ਤੇਦਾਰ ਵੀ ਕਹਿੰਦੇ ਹੋਣਗੇ।
ਹਾਂਜੀ ਹਾਂਜੀ, ਜਿਨ੍ਹਾਂ ਨੂੰ ਪਤਾ ਹੈ, ਇਹਦੀ ਭੈਣ ਦਾ ਫੋਨ ਆ ਲਿਆ ਤਾ।
ਹਾਂਜੀ, ਆ ਲਿਆ ਤਾਂ।
ਹਾਂਜੀ ਹਾਂਜੀ, ਸਭ ਦੇ ਆਨੇ ਆ ਜੀ।
ਹਾਂਜੀ ਹਾਂਜੀ, ਇਹਨਾਂ ਨੂੰ ਪੁੱਛਦੀ ਤੀ ਵੀ ਤੂੰ ਨਹੀਂ ਆਈ ਹੈ।
ਹਾਂ,
ਇਹ ਫੇਰ ਘਰਾਂ ਤੀ ਆਏ, ਇੱਧਰ ਨਹੀਂ ਆਈ। ਉਹ ਕਹਿੰਦੀ ਮਾਸੀ ਹੈਗੀ ਤੀ, ਤੂੰ ਕਾਹਤੇ ਨਹੀਂ ਆਈ?
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਕਿਆ ਕਹਿੰਦਾ ਤਾ ਮੁੰਡਾ?
ਹੈਂ, ਉਹ ਕਹਿੰਦਾ ਬਹੁਤ ਵਧੀਆ ਵੀਡੀਓ।
ਹੂੰ ਜੀ, ਹਾਂਜੀ।
ਬੇਬੇ ਕਹਿੰਦੇ ਕਾਇਮ ਹੈ ਪੂਰੀ। ਹਾਂ, ਉਹ ਬੇਬੇ ਉਹ ਦਾਲ ਦੀ ਗੱਲ ਕਰ ਰਹੀ ਸੀ ਉਦੋਂ, ਦਾਲ ਦਲਨੀ ਜਿਹੜੀ ਹੈ, ਕਿੱਦਾਂ ਕਿੱਦਾਂ ਦਾਲ ਬਣਾਈ ਸੀ ਉਹ
ਹਾਂਜੀ। ਅੱਛਾ।
ਉਹ
ਹੈ ਵੀ।
ਦਾਲ?
ਦਾਲ।
ਮਸਰੀ ਦੀ ਦਾਲ ਦੱਸ ਦੇ ਕਿੱਕਣ ਪਛੱਟਦੀ ਤੀ, ਕਿਆ ਕਰਦੀ ਤੀ।
ਉਹ ਛੱਜ ਮਾ ਪਾ ਕੇ ਜਿਹੜੇ ਬਣਾਉਂਦੇ ਹੁੰਦੇ ਆ ਛੱਜ ਧਾਰਾਂ ਦੇ,
ਹਾਂ, ਅੱਛਾ,
ਖੜਦੀਆਂ ਤਾਰਾਂ ਦੇ ਜੇ ਬਣਾਉਂਦੇ ਨੀ, ਉਹਨਾਂ ਮਾ ਪਾ ਕੇ ਪਛੱਟਦੇ ਹੁੰਦੇ ਆ।
ਹਾਂ ਹਾਂ ਹਾਂ, ਅੱਛਾ,
ਆਏ ਹੈਂ।
ਪਹਿਲੇ ਚੱਕੀ 'ਚ ਦਲਦੀ ਐ, ਪਹਿਲੇ ਚੱਕੀ ਵਿੱਚ ਦਲਦੀ ਐ।
ਹਾਂ,
ਪਹਿਲਾਂ ਦਲਣੀ ਹੈ।
ਅੱਛਾ,
ਹਾਂ, ਫੇਰ ਪਛੱਟਣੀ ਹੈ।
ਹਾਂ, ਪਹਿਲਾਂ ਦਲਨੀ ਹੈ ਫਿਰ ਪਛੱਟਣੀ ਹੈ, ਅਸਲ ਗੱਲ ਤਾਂ ਆਹ ਹੈ।
ਹਾਂ, ਫੇਰ ਪਛੱਟਣੀ ਹੈ।
ਇਹੀ ਐ, ਮੈਂ ਤਾਂ
ਫਿਰ ਜੇ ਆਟਾ ਜਿਹਾ ਜ਼ਿਆਦਾ ਨਿਕਲ ਜਾ, ਆਟਾ ਜਿਹਾ ਵੀ, ਆਟਾ ਵੀ ਚੱਕੀ ਵੀ ਕੱਢ ਦਿੰਦੀ ਹੈ, ਫਿਰ ਉਹ ਛਾਲਣੀ ਗੱਲ ਛਾਣਨਾ ਵੀ ਹੈ।
ਅੱਛਾ, ਹੂੰ,
ਆਟਾ ਜਿਹਾ ਫਿਰ ਉੜਦਾ ਛੱਜ ਵਿੱਚ ਤੇ ਉੱਪਰ ਪੈਂਦਾ ਹੈ।
ਅੱਛਾ। ਛੱਜ ਚਲਾ ਕੇ ਦਿਖਾਇਓ ਕਿੱਦਾਂ ਚੱਲਦਾ ਛੱਜ, ਐਦਾਂ
ਹਾਂ।
ਇਹ ਕਹਿੰਦੇ ਵੀ ਛੱਜ ਚਲਾ ਕੇ ਦੱਸ ਦੇ ਕਿੱਕਣ ਚੱਲਦਾ।
ਚਲਾ ਕੇ ਦਿਖਾਓ
ਇਹਨਾਂ ਨੇ ਨਹੀਂ ਛੱਜ ਕਦੇ ਦੇਖਿਆ ਵਾ।
ਕਿੱਦਾਂ ਚੱਲਦਾ ਛੱਜ।
ਛੱਜ ਕਿੱਕਣ
ਛੱਜ ਆਏ ਦਬੱਲੇ ਤੇ ਫੜ ਕੇ ਆਏ।
ਐ ਦਬੱਲੇ ਤੇ ਫੜ ਕੇ।
ਹਾਂ, ਦਬੱਲੇ ਤੇ ਫੜ ਕੇ ਛੱਜੇ ਹੱਥ ਰੱਖ ਦਿੰਦੇ, ਛੱਜੇ ਲਿਆ ਕੇ ਰੱਖ ਦਿੰਦੇ।
ਹਾਂ, ਠੀਕ ਹੈ, ਛੱਜ ਮੰਗਾ ਲੈਂਦੇ ਆਪਾਂ।
ਬੇਬੇ ਨੇ ਚਲਾ ਕੇ।
ਹਾਂ।
ਹਾਂ ਦੇਖੋ, ਹੈ ਕਿਸੇ ਕੋਲ ਛੱਜ ਤਾਂ ਲਿਆਓ, ਲਾਓ ਕਿਸੇ ਦੀ ਡਿਊਟੀ ਜੀ।
ਹਾਂਜੀ,
ਕਿੱਥੇ ਰੱਖਿਆ ਵਾ?
ਹਾਂ, ਹੈਗੇ ਰੱਖੇ ਵੇ ਪਛਟਣੇ ਨੂੰ ਦੋ ਤਿੰਨ।
ਲਓ ਜੀ, ਹੈਗੇ ਆ, ਆ ਗਈ ਕੁੜੀ ਲੈ ਕੇ ਆਉਂਦੀ ਹੈ।
ਹਾਂ, ਇਹ ਭੋਲੀ
ਇਹ ਹੈਗਾ
ਹਾਂ
ਉਧਰ ਤੇਰੀ ਚਾਚੀ ਨਾ ਕਿੰਨੀ
ਟੀਨਾ ਦਾ ਤਾਂ ਨਹੀਂ ਹੈਗਾ ਆਪਣੇ। ਇੱਧਰ ਲਿਆਉਣਾ
ਅੱਛਾ ਬੇਬੇ, ਹੁਣ ਦੱਸ ਆ ਮੁੰਡਾ ਕੌਣ ਬੈਠਾ, ਇਹਦਾ ਨਾਂ ਕਿਆ ਹੈ?
ਨਮਜੋਤ।
ਨਵਜੋਤ, ਲੰਬਾ ਨਾਂ ਨਹੀਂ ਲੈ।
ਹਾਂ, ਅੰਗਰੇਜ਼ੀ ਮੈਂ ਰੋਪੜ ਪੜ੍ਹਦਾ, ਅੰਗਰੇਜ਼ੀ ਮੈਂ।
ਅੰਗਰੇਜ਼ੀ ਮੈਂ ਪੜ੍ਹਦਾ?
ਹਾਂ, ਰੋਪੜ।
ਅੱਛਾ, ਕਮਾਲ ਹੈ ਬੇਬੇ, ਤੂੰ ਤਾਂ ਸਕੂਲ ਗਈ ਨਹੀਂ, ਆ ਕੇ ਤੇ ਆਹ ਪੜ੍ਹਦੇ ਅੰਗਰੇਜ਼ੀ ਮਾ ਹੈ।
ਹਾਂ।
ਠੀਕ ਹੈ ਠੀਕ ਹੈ। ਗੱਲਾਂ ਕਰਦਾ ਅੰਗਰੇਜ਼ੀ ਚ?
ਹਾਂਜੀ।
ਤੇਰੇ ਨਾਲ ਗੱਲਾਂ ਕਰਦਾ ਅੰਗਰੇਜ਼ੀ ਚ?
ਹਾਂ, ਕਰਨ ਲੱਗ ਜਾਂਦਾ ਏ।
ਅੱਛਾ, ਅੰਗਰੇਜ਼ੀ ਚ ਗੱਲਾਂ ਕਰਦਾ ਇਹ।
ਹਾਂ ਹਾਂ, ਨਾ ਨਾ, ਮੈਨੂੰ ਨਹੀਂ ਪਤਾ ਅੰਗਰੇਜ਼ੀ ਦਾ, ਮੈਨੂੰ ਸੁਣਦਾ ਹੀ ਨਹੀਂ ਜਦ।
ਅੱਛਾ ਠੀਕ ਹੈ। ਅੱਛਾ ਬੇਬੇ, ਫਿਰ ਉਹ ਘੀ ਦਾ ਕਿਆ ਬਣਿਆ?
ਕਾਹਦਾ?
ਘੀ।
ਕੀ ਕੀ
ਕੀ ਦਾ?
ਹਾਂ, ਮੈਂ ਘੀ ਕਿਹਾ ਸੀ, ਕਿਲੋ ਘੀ।
ਉਹ ਜਿਹੜਾ ਨਹੀਂ, ਜਿਹੜਾ ਇਹਨਾਂ ਨੇ ਲਿਜਾਣਾ ਤਾਂ ਉਹ ਬਣਾਤਾ ਇਹਨਾਂ ਜੋਗਾ।
ਤੁਸੀਂ ਲਿਜਾਣਾ ਹੈ?
ਹਾਂ,
ਹਾਂ, ਕਿਲੋ ਘੀ ਕਿਹਾ ਤਾਂ ਸੀ ਤੁਹਾਨੂੰ।
ਕਿਲੋ ਕਿਲੋ ਤਾਂ ਨਹੀਂ ਹੈਗਾ,
ਲੈ ਲੈ
ਤੱਕ ਬਣਿਆ ਨੀ।
ਕਿਲੋ ਤੇ ਤਾਂ ਘੱਟੇ ਆ।
ਕਿਲੋ
ਅੱਛਾ, ਆਇਆ ਹੈ
ਆ ਦੱਸ ਦੇ, ਆ ਲੈ
ਆ ਚੱਜ
ਆ।
ਕਹਿੰਦੇ ਅੱਜ ਕੱਲ੍ਹ ਇਹ ਆ ਗਏ।
ਅੱਜ ਕੱਲ ਪਲਾਸਟਿਕ ਦੇ ਆ ਗਏ ਇਹ।
ਹਾਂ, ਉਹ ਦੂਏ ਟੁੱਟ ਗਏ, ਕੋਈ ਲੈ ਕੇ ਆਇਆ ਨਹੀਂ, ਫਿਰ ਆ ਉੱਥੇ ਤੇ ਲੈ ਜਾਂਦਾ ਇਹ ਪਛੱਟਣੇ ਨੂੰ, ਇੱਥੇ ਨੂੰ ਆਏ ਨੀ ਨਿਕਲ ਜਾਂਦਾ ਪਛੱਟੀ ਤੇ, ਆਏ
ਹਾਂ
ਛਾੜ ਦੇ ਤੂੰ,
ਆਏ
ਹਾਂ ਹਾਂ,
ਛੱਟ ਲੈ।
ਆਏ ਕਰੇ ਤੇ ਆਏ।
ਪਛੱਟ ਕੇ ਹਾਂ, ਆ ਲੈ, ਕਮਾਲ ਦੀ
ਹਾਂ,
ਹਾਂ, ਆਏ ਇੱਥੇ ਨੂੰ ਨਿਕਲ ਜਾਣਾ।
ਗੱਲ ਹੈ। ਠੀਕ ਹੈ ਠੀਕ ਹੈ। ਪੂਰੀ ਬੋਰੀ ਭਰ ਕੇ, ਬੋਰੀ ਭਰ ਕੇ ਦਾਲ ਦੀ ਛੱਟ ਦਿੱਤੀ।
ਹਾਂ, ਛੱਡਤੀ, ਫੇਰ ਨਹੀਂ ਪਛੱਟਿਆ।
ਅੱਛਾ
ਉਹਨਾਂ ਕੇ ਪਛੱਟਦੇ ਤੇ 3-4 ਦਿਨ ਦੀ, ਫਿਰ ਨਹੀਂ ਵਿੱਚ ਉਹ ਢੋਰਾ ਜਿਹਾ ਵੜ ਜਾਂਦਾ ਹੈ।
ਅੱਛਾ, ਹਾਂ ਠੀਕ ਹੈ।
ਹਾਂ, ਫਿਰ ਉਹ ਖਾਂਦੇ ਨਹੀਂ, ਰਿੰਨੀ ਹੋਈ ਭੁੰਡਾਂ ਵਾਲੀ।
ਪੁੰਡ ਵਾਲੀ ਖਾਂਦੇ ਨਹੀਂ ਹੈ। ਠੀਕ ਹੈ ਠੀਕ ਹੈ ਠੀਕ ਹੈ।
ਹੋਰ ਪਾਥੀਆਂ ਦਾ, ਜਿਹੜੀਆਂ ਪਾਥੀਆਂ ਪੱਥਦੇ ਆ, ਮੈਂ ਹੁਣ ਵੀ ਪੱਥਦੀ ਐ, ਹੁਣ ਵੀ ਉੱਥੇ ਪੱਥ ਕਾਉਣੀ ਕੋਠੇ ਪਰ ਰੋਜ਼।
ਹਾਂ, ਅੱਛਾ ਅੱਛਾ
ਹਾਂ, ਹੁਣ ਵੀ ਘੜੀ ਕੋਈ ਤਾਰ ਕੇ ਹਟੀਆਂ ਜਾਂ ਉੱਪਰ ਤੇ ਬੱਦਲ ਹੋਇਆ ਵਾ ਤਾਂ
ਅੱਛਾ। ਕਿੱਦਾਂ ਕਿਆ ਕਿਆ ਬਣ ਕਿੱਦਾਂ ਬਣਾਉਂਦੇ ਆ ਪੱਥ ਦੇ, ਕਿੱਦਾਂ ਪਾਥੀਆਂ?
ਪਾਥੀ ਕਿੱਦਾਂ ਪੱਥ ਹੁੰਦੀ ਕਹਿੰਦਾ, ਪਾਥੀ ਪੱਥ ਦੇ ਕਿੱਕਣ।
ਹੈਂ, ਇੰਨੇ ਇੰਨੀ ਕੁ।
ਹੂੰ,
ਅੱਛਾ, ਹੁਣ ਭੰਨੀਆਂ ਪਈਆਂ ਨਹੀਂ ਤਾਂ ਸਭ।
ਪੱਥ ਕੇ ਇਹ ਕਹਿੰਦੇ ਐ ਪੱਥ ਕੇ ਦਿਖਾ ਦੇ ਕਿੱਕਣ।
ਹਾਂ, ਆਏ ਆਏ ਪੱਥ ਦੇਣੀ, ਉਹ ਗੋਹਾ ਮਲ ਮਲ ਕੇ ਫਿਰ ਪੱਥ ਦੇਣੀ, ਫਿਰ ਦੂਏ ਤੀਏ ਦਿਨ ਖੜੀ ਕਰ ਦੇਣੀ, ਫਿਰ ਉਹ ਸੁੱਕੀ ਜਾਣੀ ਧੁੱਪਾਂ ਮਾਂ, ਫਿਰ ਸੁੱਕੇ ਤੇ ਅੰਦਰ ਅੰਦਰ ਲਾਉਣੀ ਪਰਸੋਂ ਦੀ।
ਅੱਛਾ, ਹੂੰ, ਠੀਕ ਹੈ। ਹਾਂ,
ਅੱਜ ਵੀ ਸਿੱਟ ਕੇ ਆਇਆ ਹੁਣ ਅੰਦਰ ਲਾਉਣੇ ਨੂੰ ਮੀਂਹ ਤੇ।
ਅੱਛਾ, ਠੀਕ ਹੈ ਠੀਕ ਹੈ।
ਜੀ।
ਬੇਬੇ ਪੂਰਾ ਕੰਮ ਕਰਦੀ ਹੈ ਜੀ? ਹੈ ਪੂਰਾ ਕੰਮ, ਠੀਕ ਹੈ।
ਹਾਂ ਜੀ, ਹਾਂ, ਪੂਰਾ ਪੂਰਾ ਕੰਮ। ਹਾਂ। ਹੂੰ।
ਉਹ ਘੀ ਦਾ ਕਿਆ ਬਣਿਆ? ਘੀ ਮੇਰਾ
ਉਹ ਕਹਿੰਦੇ ਕਿੰਨਾ ਕੁ ਦੇ ਦੂੰਗੇ, ਜਿੰਨਾ ਕੁ ਦੱਸ ਦੇ ਜਿੰਨਾ।
ਕਦ ਕਿ ਲਿਜਾਣਾ ਹੈ?
ਅੱਜ ਦੇ ਦਿਓ ਸਾਨੂੰ ਕਿਲੋ ਘੀ।
ਕਿਲੋ ਦਾ
ਕਿਲੋ ਨਹੀਂ ਹੈ, ਆਹ ਦੇਖੋ ਜੀ।
ਆਣੀ ਪਈ ਹੈ ਬੇਬੇ।
ਹੈ
ਨਿਆਣੇ ਨਿੱਕੇ ਫਿਰ ਦੁੱਧ ਦੱਧ ਪੀ ਲੈਂਦੇ ਨਾ ਨਿਆਣੇ ਨਿੱਕੇ।
ਅੱਛਾ, ਚਲ ਅੱਧਾ ਕਿਲੋ
ਹਾਂਜੀ, ਹਾਂ, ਅੱਧਾ ਕੁ ਕਿਲੋ ਤਾਂ ਖਬਰ ਹੋਊ ਬਈ।
ਹੋਊਗਾ, ਅੱਧਾ ਕਿਲੋ ਤਾਂ ਹੋਊਗਾ।
ਹਾਂ, ਅੱਧਾ ਕਿਲੋ ਤਾਂ ਖਬਰ ਹੋਊ ਬਈ।
ਇਹ ਦੇ ਦੇਈ ਬੇਬੇ, ਇਹਨਾਂ ਨੇ ਮੈਨੂੰ ਕਹਿਣਾ ਮੇਰਾ ਭਰਾ ਹੈ ਬੜਾ,
ਠੀਕ ਹੈ ਠੀਕ ਹੈ।
ਆਹੋ।
ਇਹ ਕਹੂੰਗਾ ਮੇਰੇ ਵੀਰੇ ਨੂੰ ਵੀ ਨਾ ਜਾ ਕੇ ਦੱਸਣਾ ਵੀ ਬੇਬੇ ਨੇ ਘੀ ਨਹੀਂ ਦਿੱਤਾ।
ਹਾਂ ਹਾਂ।
ਆ ਵੀ ਗੱਲ ਇਹਨਾਂ ਨੇ ਹੁਣੇ ਜਾ ਕੇ ਦੱਸ ਦੇਣਾ।
ਹਾਂ ਅੱਛਾ ਬੇਬੇ, ਨਾਲ ਪਿੱਛੇ ਕੌਣ ਬੈਠੀ ਹੈ ਤੁਹਾਡੀਆਂ ਇਹ?
ਅੱਛਾ, ਕਿਹੜੀ? ਆਹਾ, ਇਹ ਮੇਰੀ ਨੂੰਹ ਹੈ, ਨਾਂ ਕਰਮਜੀਤ।
ਹਾਂ, ਨਾਂ ਦੱਸੋ। ਅੱਛਾ, ਤੇ ਇੱਧਰ ਆਹ?
ਹਾਂਜੀ। ਆਹਾ, ਇਹ ਵੀ ਨੂੰਹ ਹੈ।
ਹਾਂ, ਨਾਂ?
ਇਹਦਾ ਕਿਆ ਨਾਂ
ਲੈ, ਨਾਂ ਭੁੱਲ ਗਈ।
ਹੈ?
ਅੱਜ ਭੁੱਲ ਗਈ।
ਹਾਂ,
ਹਾਂ, ਮਿੰਦਰ ਆ, ਮਿੰਦਰ।
ਉਧਰ
ਭੁੱਲ ਗਏ ਲੈ।
ਬੇਬੇ ਅੱਜ ਪੜ ਗਏ।
ਭੁੱਲ ਜਾਂਦੀ ਹਾਂ।
ਹੈਂ, ਅੱਜ ਨਾਂ ਭੁੱਲ ਗਏ।
ਇਹਦੇ ਨਾਂ ਮਿੰਦਰ ਹੈ।
ਮਹਿੰਦਰ।
ਹਾਂਜੀ, ਇਹਨਾਂ ਦਾ ਨਾਮ ਕਿਆ ਹੈ?
ਆ ਪੋਤ ਬਹੂ ਹੈ। ਇਹਦੇ ਨਾਂ ਕਿਆ ਹੈ?
ਹਾਂ,
ਨਾਂ
ਮਨਪ੍ਰੀਤ।
ਨਾਂ ਹੋਰ ਹੋਰ ਰੱਖੀ ਨਹੀਂ, ਨਾਂ ਹੋਰ ਹੋਰ ਰੱਖੀ ਜਾਂਦੇ ਹੁਣ।
ਬੇਬੇ ਅੱਜ ਭੁੱਲ ਗਈ।
ਨਾਂ ਬਦਲ ਗਏ ਹੋਰ।
ਬੇਬੇ ਤੂੰ ਰੋਜ਼ ਤਾਂ ਲੈਨੀ ਏ। ਮਨਪ੍ਰੀਤ।
ਮਨਪ੍ਰੀਤ ਹੈ ਬੇਬੇ।
ਮਨਪ੍ਰੀਤ ਹੈ, ਮਨਪ੍ਰੀਤ।
ਅੱਛਾ, ਤੇ ਇੱਧਰ ਪਿੱਛੇ?
ਹਾਂ ਜੀ। ਆ ਵੀ ਉਹ ਬਹੂ ਹੈ।
ਅੱਛਾ, ਇਹ ਤਿੰਨਾਂ ਬਹੂਆਂ ਚੋਂ ਜ਼ਿਆਦਾ ਵਧੀਆ ਕਿਹੜੀ ਹੈ? ਅੱਛਾ, ਕੋਈ ਵੀ ਨਹੀਂ।
ਉਹ ਤਾਂ ਛੱਡ ਪਰਾਂ।
ਅੱਛਾ,
ਆਹੋ, ਘਰ ਵਿੱਚ ਰਹਿਣੇ ਹੁਣ ਮਾੜਾ ਕਿਸਨੂੰ ਕਹਿ ਦੇਵਾਂ?
ਇਹ ਸਾਰੀਆਂ ਵਧੀਆ।
ਹਾਂ,
ਹੋਰ
ਨਹੀਂ, ਜ਼ਿਆਦਾ ਵਧੀਆ ਕਿਹੜੀ ਹੈ?
ਮੈਂ ਹੁਣ ਆਏ ਨਹੀਂ ਮੈਂ ਦੱਸਣਾ ਨਾ।
ਦੱਸਣਾ ਨਹੀਂ ਅੱਜ।
ਬੇਬੇ ਕਹਿੰਦੇ ਸਾਰੀਆਂ ਵਧੀਆ।
ਅੱਜ ਤਾਂ ਪੁੱਛ ਕੇ ਜਾਣਾ ਸੀ, ਅੱਜ ਪੁੱਛ ਕੇ ਜਾਣਾ ਕਿਹੜੀ ਵਧੀਆ।
ਆਏ ਤਾਂ ਕਹਦੇ।
ਸਾਰੀਆਂ ਹੀ ਵਧੀਆ ਹੁਣ ਮੈਨੂੰ ਤਾਂ ਸਾਰੀਆਂ ਹੀ ਬੈਠੀਆਂ ਕੋਲ, ਸਾਰੀਆਂ ਹੀ ਵਧੀਆ ਹੈ, ਹੈਨਾ?
ਹਾਂ, ਠੀਕ ਹੈ।
ਹੁਣ ਬੰਦਾ ਇੱਕ ਜਿਹੀਆਂ ਹੀ ਚਾਹੀਦੀਆਂ, ਹੈਨਾ?
ਹਾਂ,
ਕਿਹਨੂੰ ਕਹਿ ਦੇਵਾਂ ਮਾੜੀ ਹੈ? ਮੈਂ ਤਾਂ ਸਾਰੀਆਂ ਨੂੰ ਬੁਲਾ
ਠੀਕ ਹੈ, ਠੀਕ ਹੈ। ਉਹ ਕਹਿਣਾ ਕੁਣਾ ਮੰਨਦੀ ਹੈ ਇਹ?
ਹੈ।
ਕਹਿਣਾ ਮੰਨਦੀ ਹੈ?
ਉਹ ਜਿਹੜਾ ਮੰਨਣੇ ਵਾਲਾ ਹੁੰਦਾ ਉਹ ਤਾਂ ਮੰਨ ਲੈਂਦੀ ਆ, ਜਿਹੜਾ ਮੰਨਣੇ ਵਾਲਾ ਹੋਊਗਾ।
ਹਾਂ, ਅੱਛਾ,
ਨਹੀਂ, ਮੈਂ ਹੁਣ ਕਹਿੰਦੀ ਵੀ ਨਹੀਂ ਇਹਨਾਂ ਨੂੰ ਵੀ ਚੱਲ ਕਰੀ ਜਾਓ ਜਿੱਕਣ ਕਰਨਾ।
ਲੈ ਗੱਲ ਅੱਜ ਪੋਲ ਖੋਲਤਾ ਜੀ, ਦੇਖ ਲਓ। ਹਾਂ, ਅੱਜ ਬੇਬੇ ਨੇ ਪੋਲ ਖੋਲਤਾ।
ਹਾਂ ਹਾਂ, ਵੀ ਹੁਣ ਮੈਨੂੰ ਕਿਆ ਲੈਣਾ, ਮੈਂ ਕਿਸੇ ਨੂੰ ਦੇਣਾ ਨਾ ਲੈਣਾ ਨਾ, ਤੁਸੀਂ ਕਰਨਾ ਕਰੀ ਜਾਓ।
ਅੱਛਾ, ਜਿਹੜਾ ਨਹੀਂ, ਹਾਂ ਹਾਂ,
ਹਾਂ, ਮੈਨੂੰ ਸੁਣਦਾ ਵੀ ਘੱਟ ਹੈ, ਫਿਰ ਮੈਨੂੰ ਦੱਸਦੀ ਵੀ ਘੱਟ ਹੈ।
ਅੱਛਾ
ਆਪ ਹੀ ਸੁਣ ਲਓ, ਆਪ ਹੀ ਸੁਣ ਲਓ।
ਅੱਜ ਬੇਬੇ ਹੁਣ
ਹਾਂ,
ਅੱਛਾ, ਕਿਆ ਕਿਹਾ ਹੈ?
ਦੱਸਤੀਆਂ ਸਾਰੀ।
ਫਿਰ ਮੈਂ ਪੁੱਛੀ ਜਾਊਂਗੀ, ਕੁੜੇ ਕਿਆ ਗੱਲਾਂ ਕਰਦੀ ਤੇ ਤੁਸੀਂ ਕਿਆ ਗੱਲਾਂ ਕਰਦੀ, ਤੇ ਮੈਂ ਵੀ ਪੁੱਛ ਲੈਂਦੀ ਫਿਰ।
ਅੱਛਾ,
ਫਿਰ ਮੇਰੇ ਕੋਲ ਪਰ ਚਲੇ ਜਾਂਦੀ ਹੈ,
ਹੈਂ,
ਹਾਂ,
ਭਈ ਮੈਂ ਦੱਸ ਦੇਣਾ, ਮੇਰੇ ਕੋਲ ਚਲੇ ਜਾਂਦੀ ਫਿਰ।
ਫਿਰ ਹਾਂ ਹਾਂ
ਠੀਕ ਹੈ। ਅੱਛਾ, ਚੁਗਲੀ ਦਾ ਪਤਾ ਨਹੀਂ ਲੱਗਦਾ ਫਿਰ ਵੀ ਕਿਆ ਕੌਣ ਕਰ ਰਿਹਾ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਇਹ ਦੱਸ ਦਿੰਦੀ ਹੈ ਜੇ ਕੋਈ ਗੱਲ ਹੋਈ ਜੀ ਹੁੰਦੀ ਹੈ, ਇਹਨੂੰ ਪੁੱਛ ਲੈਂਦੀ ਹੈ, ਫਲਾਣੀ ਗੱਲ ਕਰਦੀ ਹੈ ਤੇ ਤੁਸੀਂ ਕਿਆ ਤਾ
ਬੜੀ ਕੌਣ ਹੈ ਸਭ ਤੇ?
ਆਹ।
ਅੱਛਾ, ਠੀਕ ਹੈ।
ਹਾਂ
ਬੇਬੇ, ਸਾਰੀ ਦੁਨੀਆ ਨੇ ਦੇਖਿਆ ਤੇਰਾ ਵੀਡੀਓ ਪਹਿਲਾਂ, ਬਹੁਤ ਲੋਕਾਂ ਦੇ ਫੋਨ ਆਏ, ਕਹਿੰਦੇ ਬੇਬੇ ਨੂੰ ਮਿਲਣ ਆਉਣਾ ਸੀ।
ਹਾਂ ਹਾਂ।
ਹੁਣ ਕਿੰਨਾ ਟਾਈਮ ਹੋ ਗਿਆ?
ਹੁਣ ਕਿਆ ਪਤਾ ਵੀ ਭਾਈ ਕਿੰਨਾ ਟਾਈਮ ਹੋ ਗਿਆ ਹੋਣਾ।
ਅੰਦਾਜ਼ਾ ਲਾ ਲੈਂਦੀ ਸੀ ਬੇਬੇ?
ਅੰਦਾਜ਼ੇ ਨਾਲ ਅੰਦਾਜ਼ਾ ਲਾ ਲੈਂਦੀ ਹੈ।
ਜਿਹੜੇ ਪਰਛਾਵੇਂ ਦੀ ਕੇ ਦੱਸ ਦਿੰਦੀ।
ਅੱਛਾ
ਉਹ ਮੈਨੂੰ ਤੱਕ ਹੈ ਟਾਈਮ ਦੀ, ਮੈਂ ਪਰਛਾਵੇਂ ਪਰਛੂਵੇਂ ਦੇਖਦੀ ਰਹਿੰਦੀ।
ਅੱਛਾ,
ਇਹਨਾਂ ਨੂੰ ਕਹੂੰਗੀ ਵੀ ਕੁੜੇ ਆ ਇੰਨਾ ਟਾਈਮ ਹੋ ਗਿਆ, ਤੁਸੀਂ ਕਿਆ ਕਰਦੀਆਂ, ਟਾਈਮ ਇੰਨਾ ਹੋ ਗਿਆ।
ਹਾਂ,
ਤੇ ਕਹਿੰਦੇ ਦੇਖ ਲੈ।
ਅੱਛਾ,
ਮੈਂ ਤਾਂ ਪਰਛਾਵਿਆਂ ਦਾ ਪੱਕਾ ਮੰਨੂ, ਮੈਂ ਦੇਖ ਲੂੰਗੀ ਵੀ ਕਿੰਨਾ ਹੋ ਗਿਆ, ਮੈਂ ਦੱਸ ਦੂੰਗੀ ਇਹਨਾਂ ਨੂੰ।
ਪੁੱਛ ਲਓ ਉਹਨਾਂ ਨੂੰ, ਮੈਂ ਦੱਸ ਦੂੰਗੀ ਵੀ ਇੰਨਾ ਟਾਈਮ ਹੋ ਗਿਆ ਬਿਨਾਂ ਦੇਖੇ ਤੇ।
ਵੀ ਚਾਹ ਨਹੀਂ ਹਲੇ ਬਣਾਈ ਤੁਸੀਂ?
ਹਾਂ ਹਾਂ
ਦੱਸਦਾ ਨੀ ਬੇਬੇ ਹਜੇ ਪਰਛਾਵਾਂ ਦੇਖ ਕੇ।
ਪਰਛਾਵਾਂ ਦੇਖ,
ਅੱਛਾ
ਪੀਂਦੀ ਵੀ ਨਹੀਂ ਹੈਗੀ, ਰੁੱਸ ਵੀ
ਹਾਂ।
ਚਾਹ ਪੀਂਦੀ ਹੈ ਨਹੀਂ ਹੈ, ਫਿਰ ਜੇ ਲੇਟ ਹੋ ਜਾਏ ਫਿਰ ਚਾਹ ਨਹੀਂ ਪੀਣੀ ਹੈ।
ਜਾਂਦੀ ਹੈ।
ਫਿਰ ਇਹ ਤਾਂ ਹੁਣ ਕਿਹੜਾ ਟਾਈਮ ਹੈ ਚਾਹ ਦਾ ਆਹ।
ਅੱਛਾ ਅੱਛਾ, ਹੂੰ, ਠੀਕ ਹੈ, ਠੀਕ।
ਪੂਰੇ 3 ਵਜੇ ਚਾਹੀਦੀ।
ਇੱਥੇ ਬੈਠੀ ਹੋਊਂਗੀ, ਨਿਆਣੇ ਨਹੀਂ ਆਉਂਗੇ, ਕਹੂੰਗੀ ਕੁੜੇ ਨਿਆਣਿਆਂ ਦਾ ਤਾਂ ਟਾਈਮ ਹੋ ਗਿਆ, ਇੰਨਾ ਹੋ ਗਿਆ, ਆਏ ਹੈ ਨਹੀਂ ਅਜਾ।
ਹਾਂ,
ਹਾਂ
ਲਓ ਜੀ, ਇਹ ਹੈ ਸਾਡੇ ਬਜ਼ੁਰਗਾਂ ਦੀ ਤਸਵੀਰ। ਬੇਬੇ ਨਛੱਤਰ ਕੌਰ, 90 ਸਾਲ ਤੋਂ ਵੱਧ ਉਮਰ ਹੈ, ਘੜੀ ਨਹੀਂ ਦੇਖਣੀ ਆਉਂਦੀ, ਲੇਕਿਨ ਹਰੇਕ ਪਲ ਦੀ ਖਬਰ ਹੈ। ਸਮਾਂ ਜਿਹੜਾ ਹੈ ਅੰਦਾਜ਼ੇ ਨਾਲ ਹੀ ਧੁੱਪ ਛਾਂ ਤੋਂ ਦੱਸ ਦਿੰਦੇ ਹੈ। ਕੀ ਕਹਿੰਦੇ ਭੈਣ ਜੀ, ਇਹੀ ਕਹਿ ਦਿੰਦੇ ਵੀ ਚਾਹ ਦਾ ਟਾਈਮ ਹੋ ਗਿਆ, ਰੋਟੀ ਦਾ ਟਾਈਮ ਹੋ ਗਿਆ, ਪਰਛਾਵੇਂ ਤੋਂ ਹੀ।
ਹਾਂ, ਚਾਹ ਦਾ ਟਾਈਮ ਹੋ ਗਿਆ, ਰੋਟੀ ਦਾ ਹੋ ਗਿਆ। ਨਿਆਣੇ ਸਕੂਲ ਤੇ ਨਹੀਂ ਆਏ, ਨਿਆਣੇ ਨਹੀਂ ਆਏ ਸਕੂਲ ਤੇ, ਇੰਨਾ ਟਾਈਮ ਹੋ ਗਿਆ।
ਹਾਂਜੀ, ਇੰਨਾ ਟਾਈਮ ਹੋ ਗਿਆ ਨਿਆਣੇ ਨਹੀਂ ਆਏ, ਐਦਾਂ ਹੁੰਦੀ ਗੱਲ।
ਹਾਂ।
ਦੇਖੋ ਜੀ, ਇਹ ਸਾਡੇ ਬਜ਼ੁਰਗ ਹੈ, ਇੰਨੇ ਚੌਕਸ ਚੁਕੰਨੇ ਜਿਹੜੇ ਹੈ ਬਜ਼ੁਰਗ ਹੈ, ਬਿਨਾਂ ਘੜੀਆਂ ਤੋਂ ਸਭ ਕੁਝ ਦੱਸਦੇ ਆ ਜੀ।
ਇਹ ਬੇਬੇ, ਇਹ ਕਹਿੰਦੇ ਵੀ ਕਦੇ ਤਾਂ ਖੂਹ ਤੇ ਪਾਣੀ ਵੀ ਭਰਿਆ।
ਹਾਂ, ਬਥੇਰਾ ਭਰਿਆ। ਮੈਂ ਸਾਨੂੰ ਵੀ ਪਿਲਾਇਆ ਹੈ।
ਅੱਛਾ
ਉਹ ਖੂਹ ਆ ਉੱਥੇ ਸਾਡਾ, ਜਦ ਨਲਕੇ ਨੁਲਕੇ ਨਹੀਂ ਤੇ ਮੈਂ ਸਾਨੂੰ ਪਿਲਾਇਆ ਵੀ ਹੈ, ਮੈਂ ਨਲਾਈਆਂ ਵੀ ਹੈ ਖੂਹ ਪਰ।
ਅੱਛਾ ਅੱਛਾ ਅੱਛਾ,
ਹਾਂ, ਘਰਾਂ ਨੂੰ ਵੀ ਬਥੇਰਾ ਢੋਇਆ। ਘੜੇ ਘੜੇ ਹੁੰਦੇ ਤੇ ਘੜੇ, ਇੱਕ ਕੱਛ ਮਾ ਲੈ ਲੈਣਾ, ਇੱਕ ਸਿਰ ਪਰ ਚੱਕ ਲੈਣਾ, ਦੋ ਚੱਕ ਲੈਣੇ, ਦੋ ਘੜੇ।
ਪਾਣੀ। ਅੱਛਾ ਅੱਛਾ
ਹਾਂ, ਇਹਨੂੰ ਇਹਨੂੰ ਆ ਜਾ ਲੈ ਕੇ ਇੱਕ ਸਿਰ ਪਰ ਰੱਖ ਲੈਣਾ, ਇੱਕ ਐਂ ਭਰ ਕੇ ਕੱਛ ਮਾ ਲੈ ਲੈਣਾ ਹੈ, ਦੋ ਘੜੇ ਚੱਕਣੇ।
ਅੱਛਾ ਅੱਛਾ,
ਬਥੇਰਾ ਢੋਇਆ ਪਾਣੀ ਖੂਹ ਤੇ, ਬਥੇਰਾ ਢੋਇਆ ਜੱਦੀ ਮੈਂ ਦੇਖ ਲਓ।
ਕਮਾਲ ਹੈ।
ਹਾਂ, ਬੜੇ ਜ਼ਮਾਨੇ ਦੇ, ਪਹਿਲੇ ਜ਼ਮਾਨੇ ਦੇ ਮੇਰੇ ਗੱਲਾਂ ਵੀ ਯਾਦ ਆ, ਕੰਮ ਵੀ ਬਹੁਤ ਕਰਿਆ।
ਅੱਛਾ,
ਹਾਂ, ਰੋਟੀਆਂ ਘੱਗਰਿਆਂ ਗੱਲ ਖੇਤਾਂ ਮਾ ਢੋਈਆਂ। ਹੁਣ ਤਾਂ ਮੈਂ ਕਿੱਲੇ ਕਿੱਲੇ ਪਰ ਮੋਟਰ ਹੈ, ਹੁਣ ਪਾਣੀ ਕਿਹਨੇ ਦੇਣਾ ਹੈ? ਖੇਤ ਮਾ ਕੰਮ ਕਰਦੇ ਨੂੰ ਪਾਣੀ ਵੀ ਲੈਂਦੇ ਤੇ ਵੀ ਕੰਮ ਕਰਦਾ ਥਿਆ ਨਾ ਹੋਵੇ ਵੀ ਪਾਣੀ ਲੈ ਜਾਓ, ਛੇਤੀ ਕਰੋ।
ਹਾਂ,
ਹੁਣ ਕਿੱਥੇ? ਹਾਂਜੀ ਹਾਂਜੀ, ਬਹੁਤ ਮੈਂ ਤਾਂ ਪਹਿਲੇ ਜ਼ਮਾਨੇ ਦਾ ਬਹੁਤ ਕੰਮ ਕਰਿਆ। ਮੈਸਾਂ ਚਾਰ ਚਾਰ ਚੋਣੀਆਂ, 1 ਲੱਖ ਤੇ ਚਾਰ ਮੈਸਾਂ, ਹੱਥਾਂ ਨਾਲ ਦੁੱਧ ਰਿੜਕਣਾ ਜਦ ਆਏ ਨਹੀਂ ਤੇ ਬਿਜਲੀਆਂ।
ਅੱਛਾ, ਹਾਂ, ਅੱਛਾ,
3 ਵਜੇ ਉੱਠ ਕੇ,
3 ਵਜੇ ਉੱਠ ਕੇ।
3 ਵਜੇ ਉੱਠ ਕੇ। ਜ਼ਮੀਨ ਹੈ ਸਾਡੀ ਦੂਰ, ਉਹ ਪੜੀ ਕੋਲ ਟੱਪ ਕੇ ਸੈਂਪਲ ਪਰ ਕੋਲ ਹੈ ਜ਼ਮੀਨ, ਉੱਥੇ ਜਾਣਾ ਤੁਰ ਕੇ, ਜਦ ਮੋਟਰਾਂ ਮੂਟਰਾਂ ਕੁਛ ਨਹੀਂ ਤਾਂ ਤੁਰ ਕੇ ਜਾਣਾ, ਤੁਰ ਕੇ ਆਉਣਾ, ਰੋਟੀਆਂ ਲਿਜਾਣੀਆਂ,
ਅੱਛਾ, ਹੂੰ, ਠੀਕ ਹੈ।
ਫਿਰ ਆ ਕੇ ਡੰਗਰ ਬੰਨਣੇ, ਕੱਖ ਪਾਉਣੇ।
ਹਾਂ,
ਬਹੁਤ ਕੰਮ ਕਰਿਆ, ਇੰਨਾ ਕੰਮ ਨਹੀਂ ਕੋਈ ਕਰ ਸਕਦਾ। ਮੈਂ ਹੁਣ ਵੀ ਕਹਿੰਦੀ, ਇਹਨਾਂ ਨੂੰ ਵੀ ਕਹਿੰਦੀ ਆ ਵੀ ਇੰਨਾ ਕੋਈ ਕੰਮ ਨਹੀਂ ਕਰ ਸਕਦਾ। ਮੈਂ
ਇਹ ਤਾਂ ਕਹਿੰਦੀ ਅਸੀਂ ਜ਼ਿਆਦਾ ਕਰਦੀਆਂ।
ਇਹ ਕਹਿੰਦੀ ਅਸੀਂ ਜ਼ਿਆਦਾ ਕਰਦੀ ਹੈ ਬੇਬੇ ਤੇ।
ਆਪੇ ਹੁਣ ਤਾਂ ਇਹਨਾਂ ਨੇ ਹੀ ਕਰਨਾ ਹੈ।
ਅੱਛਾ।
ਕੱਪੜੇ ਧੋਣ ਨੂੰ ਮਸ਼ੀਨਾਂ ਹੁਣ ਤਾਂ ਕੱਪੜੇ ਵੀ ਧੋਣੇ।
ਹਾਂ।
ਜਦ ਤਾਂ ਹੱਥਾਂ ਨਾਲ ਧੋਂਦੇ ਤੇ।
ਅੱਛਾ।
ਹਾਂ, ਜਦ ਹੱਥਾਂ ਗੱਲ ਧੋਣੇ
ਖੂਹ ਤੇ?
ਹੈਂ।
ਖੂਹ ਤੇ ਧੋਂਦੇ ਸੀ, ਖੂਹ ਦੇ ਉੱਤੇ?
ਹੁਣ ਮਸ਼ੀਨ।
ਕਹਿੰਦੇ ਕਿ ਖੂਹ ਪਰ ਧੋਣ ਜਾਂਦੇ ਤੇ।
ਹਾਂ, ਖੂਹ ਖੂਹ ਪਰ ਵੀ ਧੋ ਲੈਂਦੀਆਂ ਤੀਆਂ।
ਅੱਛਾ।
ਹਾਂ, ਬਾਹਰ ਲੱਜ ਬਾਲਟੀ ਲੈ ਜਾਣੀ, ਉੱਥੇ ਧੋ ਲੈਣੇ, ਨਾ ਨਹੀਂ ਘੋਲ ਕਰਨੀ ਤਾਂ ਘਰਾਂ ਹੀ ਧੋ ਲੈਣੇ। ਪਾਣੀ ਮੰਗਾ ਲੈਣਾ, ਆਪ ਲੈ ਆਉਣਾ। ਬਾਈ ਬੜੇ ਕੰਮ ਤੇ ਕੱਚੇ।
ਹਾਂ।
ਹਾਂ,
ਨਾ ਮੈਂ ਇਸ ਤਾਂ ਬੇਬੇ ਹੁਣ ਵੀ ਧਾਰ ਕੱਢ, ਕਹਿੰਦੇ ਜੇ ਹੁਣ ਧਾਰ ਕੱਢਣੀ ਪਵੇ।
ਹੁਣ ਵੀ ਕੱਢ ਲਵਾਂ।
ਅੱਛਾ।
ਹੁਣ ਹਾਂ, ਹੁਣ ਮੈਂ ਜੇ ਮੈਂ ਇੱਕ ਡੰਗ ਚੋ ਲਵਾਂ, ਫਿਰ ਇਹਨਾਂ ਕੋਲ ਨਹੀਂ ਦੁੱਧ ਦਿੰਦੀ ਹਾਂ।
ਅੱਛਾ।
ਫਿਰ ਮੈਨੂੰ ਕਹੂੰਗੀ ਵੀ ਤੂੰ ਹੀ ਚੋਵੋ।
ਹਾਂ।
ਹੁਣ ਨਹੀਂ ਮੈਂ ਜਾਂਦੀ। ਹੁਣ ਜਦ ਮੈਂ ਰੋਟੀ ਰੂਟੀ ਦੇ ਆਉਂਦੀ ਮੈਂ ਸਾਨੂੰ, ਫਿਰ ਮੈਨੂੰ ਦੇਖ ਕੇ ਰਿੰਗੂਗੀਆਂ, ਪੁੱਛ ਲੈ ਇਹਨਾਂ ਨੂੰ।
ਹਾਂ।
ਜਦ ਮੈਂ ਜਾਊਂਗੀ ਰਿੰਗੂਗੀਆਂ, ਫਿਰ ਮੈਂ ਇਹਨਾਂ ਕੋਲ ਨਹੀਂ ਦੁੱਧ ਦੇਣਾ। ਇਹ ਕਹਿੰਦੀ ਰੋਟੀ ਨਾ ਦਾਏ ਕਰ ਤੂੰ, ਮੈਂ ਸਾਡੇ ਕੋਲ ਨਹੀਂ ਦੁੱਧ ਦਿੰਦੀ। ਘੜੀ ਘੜੀ ਗੇੜੇ ਮਰਾਈ ਜਾਂਦੀ ਹੈ, ਮਿਲਦੀ ਨਹੀਂ ਹੈਗੀ ਵੀ ਬੇਬੇ ਚੋਵੈ।
ਠੀਕ ਹੈ, ਠੀਕ ਹੈ।
ਹਾਂਜੀ।
ਉਹ ਘੀ ਹੈ ਕਿੱਥੇ ਪਿਆ, ਕਿੱਥੇ ਹੈ ਘੀ?
ਕੀ?
ਹਾਂ, ਦਿਖਾ ਤਾਂ ਦੋ।
ਹਾਂ।
ਇਹ ਕਹਿੰਦੇ ਜਦ ਤੁਸੀਂ ਛੋਟ ਛੋਟੀਆਂ ਤੀਆਂ, ਜਦ ਕਿਆ ਖਿਲਾਰ ਖੇਲਦੀਆਂ ਹੁੰਦੀਆਂ ਤੀਆਂ ਕੁੜੀਆਂ।
ਹਾਂ, ਕੁੜੀਆਂ
ਹਾਂ।
ਹਾਂ ਹਾਂ।
ਉਹ ਟੋਏ ਜਿਹੇ ਪੱਟ ਲੈਂਦੀਆਂ ਤੇ ਇੰਨੇ ਇੰਨੇ, ਉਹਦੇ ਵਿੱਚ ਐਂ ਬੀਕਰੀਆਂ ਪਾ ਦੇਣੀਆਂ।
ਅੱਛਾ।
ਉਹ ਫਿਰ ਬੀਕਰੀਆਂ ਗੱਲ ਖੇਲਣਾ। ਹਾਂ, ਫਿਰ ਕਈਆਂ ਖਿਲਾਰਾਂ ਤੀਆਂ, ਇਹ ਕੁੜੀਆਂ ਛੋਟ ਛੋਟੀਆਂ ਇਹ ਗੁੱਡੀਆਂ ਜਿਹੀਆਂ ਬਣਾ ਲੈਂਦੀਆਂ ਤੀਆਂ। ਕੋਈ ਖਿਲਾਰ ਨਹੀਂ ਤੀ ਖਾਸ ਕਿ ਨਾ ਪੜ੍ਹਾਈਆਂ ਤੇ ਨਾ ਖਿਲਾਰਾਂ ਤੀਆਂ।
ਆ ਘੀ ਆ ਗਿਆ?
ਹਾਂਜੀ, ਲਓ ਦੇਖ ਲਓ, ਲਓ ਲੈ ਦੇਖ ਲਓ, ਦਿਖਾ ਦੇ, ਕੋਲ ਨੂੰ ਕਰ ਦੇ,
ਲਓ ਜੀ, ਲਿਆਓ ਦਿਖਾਓ ਜੀ। ਆ ਦਿਖਾਓ ਜੀ ਘੀ। ਹਾਂ, ਆ ਹੈ ਬੇਬੇ ਦੇ ਹੱਥ ਦਾ ਜੀ ਘੀ ਕੱਢਿਆ ਹੋਇਆ। ਆ ਦੇਖੋ ਜੀ, ਆ ਲਓ ਜੀ, ਦੇਖ ਲਓ ਜੀ, ਆ ਦਿਖਾਤਾ ਘੀ ਤੁਹਾਨੂੰ ਅਸੀਂ।
ਦੇਖ ਲਓ ਭਾਈ,
ਐਦਾਂ ਬਣਦੀ ਜੀ ਗੱਲ। ਔਰ ਬੇਬੇ ਨੇ ਬਹੁਤ ਸੰਭਾਲ ਕੇ ਰੱਖਿਆ ਹੋਇਆ ਹੈ। ਬੇਬੇ ਲੈ ਜਾਵਾਂ ਮੈਂ ਇਹ?
ਲੈ ਜਾ, ਲੈ ਜਾ,
ਲੈ ਜਾਵਾਂ ਸਾਰਾ? ਅੱਜ ਤਾਂ ਮੰਨ ਗਈ ਬੇਬੇ। ਹਾਂ ਹਾਂ,
ਡੋਲਾ ਵੀ ਲੈ ਜਾਓ,
ਹਾਂ, ਡੋਲਾ ਵੀ ਲੈ ਜਾ ਕਹਿੰਦੀ।
ਡੋਲੂ ਵੀ ਲੈ ਜਾਵਾਂ ਨਾਲ?
ਲੈ ਜਾਓ, ਲੈ ਜਾਓ, ਲੈ ਜਾਓ, ਨਾ ਲੈ ਜਾਓ, ਡੋਲਾ ਡੋਲਾ ਵੀ ਲੈ ਜਾਓ,
ਲਓ ਜੀ, ਆਹ ਦੇਖੋ ਡੋਲੂ। ਹਾਂ ਹਾਂ, ਲੈ ਜਾਣਾ। ਲਓ ਜੀ, ਕਮਾਲ।
ਡੋਲਾ ਵੀ ਲੈ ਜਾਓ।
ਨਾ ਆ ਫੋਟੋ ਖਿੱਚਣ ਵਾਲੀ ਆ, ਕੈਮਰੇ ਤੇ ਫੋਟੋ ਖਿੱਚਦੇ ਆ, ਕੁੜੀਆਂ ਖੜੀਆਂ ਆ, ਫੋਟੋ ਖਿੱਚ ਲਓ ਡੋਲੂ ਦੇ ਨਾਲ। ਬੇਬੇ ਕਿੰਨੇ ਡੋਲੂ ਤਿਆਰ ਕੀਤੇ ਆ?
ਹੈਂ?
ਇੱਕ ਹੀ ਹੈ, ਹੋਰ ਵੀ ਹੈਗਾ?
ਨਹੀਂ, ਹੁਣ ਤਾਂ ਫਿਰ ਦੇਗਾਂ ਦੁੱਗਾਂ ਨੂੰ ਰੱਖ ਲੈਂਦੇ ਆ।
ਨਾ ਉਹ ਮਾੜੇ ਮੁੜੇ ਨੂੰ ਹੋ ਜਾ।
ਅੱਛਾ,
ਹਾਂ, ਦੇਗ ਕਰਾਉਂਦੇ ਰਹਿੰਦੇ ਗੁਰਦੁਆਰੇ ਦੀ। ਉੱਥੇ ਜਿਹੜੀਆਂ ਸਾਡੀਆਂ ਸਮਾਧਾਂ, ਅਸੀਂ ਉੱਥੇ ਮੱਥਾ ਟੇਕਦੇ ਰਹਿੰਦੇ ਨਿਆਣਿਆਂ ਦਾ ਆਪਣਾ, ਉੱਥੇ ਦੇਗਾਂ ਕਰਦੇ ਰਹਿੰਦੇ ਆ।
ਠੀਕ ਹੈ, ਠੀਕ ਹੈ। ਅੱਛਾ, ਸੁੱਖ ਮੰਗਦੇ ਸਾਰਿਆਂ ਦੀ।
ਹਾਂ ਹਾਂਜੀ, ਨਾਲੇ ਦੇਸੀ ਦੀਆਂ ਹੀ ਬਣਦੀਆਂ।
ਹਾਂ। ਅੱਛਾ।
ਹਾਂ, ਦਸੌਰੀ ਨਹੀਂ ਹੱਥ ਲਾਉਣਾ, ਨਾ ਧੁੱਪਾਂ ਨਹੀਂ ਦੇਣੀਆਂ ਦਸੌਰੀ ਦੀਆਂ, ਨਾ ਆਪਣੇ ਘਰ ਦੀਆਂ ਦੇਣੀਆਂ।
ਹਾਂ। ਅੱਛਾ, ਠੀਕ ਹੈ।
ਹਾਂ, ਜੇ ਨਹੀਂ ਹੈਗਾ ਤਾਂ ਨਹੀਂ ਦੇਣੀ ਧੂਫ, ਦਸੌਰੀ ਦੀ ਥੋੜੋ ਦੇਣੀ ਹੈ।
ਹਾਂ, ਕਮਾਲ ਦੀ ਗੱਲ ਹੈ। ਦਸੌਰੀ ਮਤਲਬ ਡਾਲਡੇ ਨੂੰ ਦਸੌਰੀ ਕਹਿੰਦੇ ਆ,
ਡਾਲਡੇ ਨੂੰ ਦਸੌਰੀ ਕਹਿੰਦੇ ਆ।
ਹਾਂ,
ਅਸੀਂ ਤਾਂ ਕਹਿੰਦੇ ਆ ਡਾਲਡਾ, ਇਹ ਹੁਣ ਪਹਿਲੇ ਸਿਆਣੇ ਕਹਿੰਦੇ ਦਸੌਰੀ।
ਡਾਲਡੇ। ਹਾਂ, ਅੱਛਾ, ਆ ਵੀ ਦੇਖੋ ਜੀ ਇੱਕ ਗੱਲ ਸਮਝ ਆਈ ਹੈ, ਦਸੌਰੀ, ਡਾਲਡੇ ਘੀ ਨੂੰ ਦਸੌਰੀ ਕਹਿੰਦੇ ਸੀਗੇ ਜੀ ਇਹ।
ਹਾਂਜੀ।
ਹਾਂ, ਠੀਕ ਹੈ ਜੀ।
ਤੇ ਉਹਦੀ ਧੂਫ ਨਹੀਂ ਦੇਣੀ, ਨਾ ਉਹਦੀ ਦੇਗ ਬਣਾਉਣੀ।
ਲੈ ਜਾਓ ਦਿਖਾ ਦਿਓ, ਲੈ ਜਾਓ ਦਿਖਾ ਦਿਓ।
ਨਹੀਂ, ਦਿਖਾਣਾ ਥੋੜਾ, ਖਾਣ ਨੂੰ ਲੈ ਕੇ ਜਾਣਾ।
ਹਾਂ, ਲੈ ਜਾਓ ਲੈ ਜਾਓ, ਖਾ ਲਓ, ਖਾ ਲਿਓ, ਸ਼ੱਕਰ ਘੀ ਰਲਾ ਕੇ ਖਾ ਲਿਓ।
ਖਾਣਾ ਏ।
ਓਏ ਤਾੜੀਆਂ ਬੇਬੇ ਲਈ, ਅੱਜ ਤਾਂ ਬੇਬੇ ਮੰਨ ਗਈ। ਅੱਜ ਕੀ ਦੇ ਦੇਣਾ ਖਾਣ ਨੂੰ, ਅੱਜ ਤਾਂ ਕੀ ਨੂੰ।
ਠੀਕ ਹੈ।
ਸ਼ੱਕਰ ਮਰ ਰਲਾ ਕੇ ਚਾਹੇ ਬੂਰੇ ਮਰ ਰਲਾ ਕੇ ਖਾ ਲਿਓ।
ਹਾਂ
ਹਾਂ, ਅੱਗੇ ਕਰੇ ਕਰਦੇ ਤੇ ਜਦ ਆਪ ਵਢਾਈ ਕਰੇ ਕਰਦੇ ਤੇ ਰੋਜ਼ ਸ਼ੱਕਰ ਘੀ ਰਲਾ ਕੇ ਦੇਣਾ, ਅਸੀਂ ਉਹਨਾਂ ਰੋਜ਼ ਰੋਜ਼ ਖਾਣਾ।
ਹਾਂ, ਬੇਬੇ ਕਹਿੰਦੀ ਭਈਏ ਤਾਂ ਹੁਣ ਆਏ ਆ, ਹੈ ਨਾ, ਯੂਪੀ ਬਿਹਾਰ ਵਾਲੇ।
ਹੁਣ ਤਾਂ ਮਸ਼ੀਨਾਂ ਮਸੂਨਾਂ ਗੱਲ ਵੱਢਦੇ ਆ ਨਾ।
ਹਾਂ, ਉਦੋਂ ਹੱਥੀਂ ਕੰਮ ਕਰਦੇ ਸੀ ਆਪ।
ਹਾਂ, ਸ਼ੱਕਰ ਘੀ ਤਾਂ ਰੋਜ਼ ਖਾਂਦੇ ਤੇ, ਰੋਜ਼ ਦੇਸੀ ਘੀ, ਦਸੌਰੀ ਥੋੜੋ।
ਠੀਕ ਹੈ। ਹਾਂ,
ਔਰ ਮੰਡੀ ਹੁੰਦੀ ਸੀ ਰੋਪੜ ਮੰਡੀ, ਜਦ ਤੱਕ ਗੱਡੀਆਂ ਨਹੀਂ ਤੀਆਂ, ਹੁਣ ਤਾਂ ਗੱਡੀਆਂ ਐ, ਜਦੇ ਲੈ ਕੇ ਜਦੇ ਚਲੇ ਜਾਂਦੇ।
ਅੱਛਾ
ਚਾਰ ਚਾਰ ਪ੍ਰਾਹੁਣੇ ਨਾ ਆ ਜਾਣਾ ਮਹੀਨੇ ਬਾਅਦ, ਬਲਦ ਲੈ ਕੇ ਘਰਦਿਆਂ ਨਾਲ ਫਿਰ ਕੱਖ ਲਿਆਉਣੇ, ਜੇ ਬਾਹਰ ਤੇ ਹਰੇ ਲਿਆਉਣੇ ਵੱਢ ਕੇ ਵੀ ਬਲਦਾਂ ਨੂੰ ਕਿਆ ਪਤਾ ਕਹਿ ਕੇ ਆ ਜਾਣੇ ਆ ਸੰਝਾਂ ਨੂੰ।
ਅੱਛਾ, ਹੂੰ,
ਫਿਰ ਪ੍ਰਾਹੁਣਿਆਂ ਨੇ ਆ ਜਾਣਾ, ਸ਼ੱਕਰ ਘੀ ਰੱਖਣਾ ਵੀ ਪ੍ਰਾਹੁਣਿਆਂ ਨੇ ਆ ਜਾਣਾ, ਸ਼ੱਕਰ ਘੀ ਰੱਖਣਾ ਜ਼ਰੂਰ ਪਾਉਣਾ।
ਹਾਂ,
ਹਾਂ, ਜ਼ਰੂਰ ਪਾਉਣਾ ਹੈ ਜੇ ਰਿਵਾਜ ਤੇ ਸ਼ੱਕਰ ਘੀ ਬਿਨਾਂ ਰੋਟੀ ਨਹੀਂ ਤੇ ਦਿੰਦੇ ਪ੍ਰਾਹੁਣਿਆਂ ਨੂੰ।
ਅੱਛਾ।
ਹਾਂ, ਰੋਟੀ ਸ਼ੱਕਰ ਘੀ ਗੱਲ।
ਲਓ ਜੀ, ਪੁਰਾਣੇ ਸਮੇਂ ਦੀ ਗੱਲ ਹੈ ਕਿ ਸ਼ੱਕਰ ਤੇ ਘੀ ਇਹਦਾ ਬਹੁਤ ਮੇਲ ਸੀਗਾ ਅਤੇ ਆਓ ਭਗਤ ਜਿਹੜੀ ਹੈ ਸ਼ੱਕਰ ਤੇ ਘੀ ਨਾਲ ਹੀ ਹੁੰਦੀ ਸੀ।
ਹਾਂ,
ਤੁਸੀਂ ਵੀ ਕਰਿਓ ਕਮੈਂਟ, ਸ਼ੱਕਰ ਅਤੇ ਘੀ ਦੇ ਉੱਤੇ ਕਈ ਕਹਾਵਤਾਂ, ਕਈ ਮੁਹਾਵਰੇ ਜਿਹੜੇ ਹੈ ਬਣੇ ਹੋਏ ਹੈ। ਇੱਕ ਹੈ ਸਿੰਪਲ ਜੀ, ਤੁਹਾਨੂੰ ਦੱਸ ਦਿੰਦਾ, ਅਕਸਰ ਅਸੀਂ ਬੋਲਦੇ ਹਾਂ ਤੇਰੇ ਮੂੰਹ 'ਚ ਘੀ ਸ਼ੱਕਰ। ਕਣਕ ਜੀ ਕਰਿਆ ਸੈੱਟ ਜੀ, ਹੋ ਗਈ ਜੀ।
ਹਾਂਜੀ ਹਾਂਜੀ, ਹੋ ਗਈ ਹੈ, ਹੋ ਗਈ ਜੀ, ਹੋ ਗਈ।
ਬੇਬੇ ਨੇ ਤਾਂ ਕਮਾਲ ਕੀਤਾ ਜੀ, ਬੇਬੇ ਤਾਂ ਛਾ ਗਈ ਜੀ।
ਬੇਬੇ ਨੇ ਤੁਹਾਨੂੰ ਬੱਲੇ ਬੱਲੇ ਕਰਾਤੀ ਜੀ।
ਹਾਂ, ਵਾਕਈ ਜੀ, ਬੱਲੇ ਬੱਲੇ ਕਰਾਤੀ।
ਮੇਰਾ ਵੀ 20-50 ਪਿੰਡਾਂ ਨਾਲ ਵਾਹ ਏ।
ਹਾਂਜੀ,
ਤੇ ਪੁੱਛਦੇ, ਕਹਿੰਦੇ ਬੇਬੇ ਕਿਹਦੀ ਆ? ਮੈਂ ਮੇਰੀ ਹੈ ਭਾਈ।
ਅੱਛਾ
ਹਾਂਜੀ,
ਕੌਣ ਕਹਿੰਦਾ ਤਾ?
ਬਹੁਤ ਪੁੱਛਦੇ ਬੇਬੇ।
ਅੱਛਾ,
ਹਾਂ, ਪੜ੍ਹੀ ਜੇ ਪੁੱਛਦੇ, ਹੋਰ ਕਿਆ ਵਾ।
ਅੱਛਾ
ਉਹ ਫੇਰ ਇਹਨਾਂ ਦੁਕਾਨ ਕਰੀ ਵੀ ਮੀਆਂ ਪਰ ਬਿਜਲੀ ਦਾ ਕੰਮ ਕਰਦਾ ਹੈ, ਉਹਨੂੰ ਪੁੱਛੀ ਜਾਂਦੇ ਆ, ਮੋਟਰ ਮੋਟਰ ਸਵਾਰਨ ਜਾਂਦਾ ਦੂਰ ਤੇ ਦੂਰ ਤੇ, ਪੁੱਛੀ ਜਾਂਦੇ ਵੀ ਕਿਹਦੀ ਬੇਬੇ ਆ।
ਅੱਛਾ, ਹਾਂ ਹਾਂ, ਅੱਛਾ
ਕਹਿੰਦੇ ਭਾਈ ਨੂੰ ਤਾਂ 5-4 ਲੱਖ ਰੁਪਈਆ ਬਣ ਗਿਆ। ਮੈਂ ਉਹਦੀ ਕਿਸਮਤ ਹੈ ਭਾਈ।
ਅੱਛਾ।
ਹਾਂ।
ਨਹੀਂ ਨਹੀਂ, ਇੰਨਾ ਨਹੀਂ ਬਣਿਆ ਜੀ ਸਾਡਾ।
ਅੱਛਾ।
ਹਾਂ, ਕਿਤੇ ਬੇਬੇ ਹਿੱਸਾ ਪੱਤੀ ਨਾ ਮੰਗ ਲਵੇ ਸਾਡੇ ਕੋਲ।
ਇਹ ਜੀ ਬਾਈ।
ਇੱਕ ਸ਼ਖਸੀਅਤ ਹੈ ਜੀ ਜਿਨ੍ਹਾਂ ਨੇ ਇਸ ਵੀਡੀਓ ਨੂੰ ਫੈਸਿਲਿਟੇਟ ਕੀਤਾ, ਜਿਨ੍ਹਾਂ ਨੇ ਬਣਾਇਆ ਹੈ।
ਹਾਂਜੀ।
ਸਕਰੀਨ ਤੇ ਆ ਰਹੇ ਨੇ ਸਰਦਾਰ ਜਸਵੰਤ ਸਿੰਘ ਜੀ ਸਿੰਬਲ ਝੱਲੀਆਂ। ਆਓ ਜੀ ਪਿੱਛੋਂ ਜੀ ਸਰਦਾਰ ਜੀ, ਆ ਜਾਓ ਪਿੱਛੋਂ ਜੀ। ਇਹਨਾਂ ਦੇ ਕਰਕੇ ਸਾਰਾ ਵੀਡੀਓ ਇਹ ਸ਼ੂਟ ਹੋਇਆ। ਪਹਿਲੇ 3 ਵੀਡੀਓਜ਼ ਦੇ ਵਿੱਚ ਇਸ ਸ਼ਖਸੀਅਤ ਨੇ ਬਹੁਤ ਵਧੀਆ ਰੋਲ ਅਦਾ ਕੀਤਾ। ਪਿੰਡ ਸਿੰਬਲ ਝੱਲੀਆਂ ਜਿਹੜਾ ਹੈ ਸਾਰਾ ਦਿਖਾਇਆ, ਨਾਲੇ ਬੇਬੇ ਨਾਲ ਕਰਾਈ ਮੁਲਾਕਾਤ ਜੀ।
ਹੂੰ।
ਆਹ ਹੈ ਘੀ ਸ਼ੱਕਰ ਦਾ ਤਰੀਕਾ ਜੀ। ਜਿਹੜੇ ਬੱਚੇ ਵੀਡੀਓਜ਼ ਦੇਖ ਰਹੇ ਨੇ, ਮੈਂ ਅਕਸਰ ਕਹਿੰਦਾ ਹੁੰਨਾ ਕਿ ਸਾਡੇ ਵੀਡੀਓਜ਼ ਬੱਚਿਆਂ ਨੂੰ ਜ਼ਰੂਰ ਦਿਖਾਇਆ ਕਰੋ ਔਰ ਸ਼ਹਿਰਾਂ ਦੇ ਵਿੱਚ ਰਹਿੰਦੇ ਬੱਚੇ ਜ਼ਰੂਰ ਦੇਖਣ ਘੀ ਸ਼ੱਕਰ। ਇਹਦੀ ਕੁਆਲਿਟੀ ਵੀ ਦੇਖ ਸਕਦੇ ਆ।
ਅਮਰੀਕੇ ਚ
ਜੇਕਰ ਤੁਸੀਂ ਗੂਗਲ ਕਰਕੇ ਦੇਖੋਗੇ ਨਾ ਤਾਂ ਘੀ ਸ਼ੱਕਰ ਖਾਣ ਦੇ
ਦੇ ਦੇ ਨਵੇਂ
ਲੈ
ਬਹੁਤ ਫਾਇਦੇ, ਬਹੁਤ ਲਾਭ ਹੈ। ਆਹ ਦੇਖੋ ਜੀ, ਘੀ ਸ਼ੱਕਰ ਦਿਖਾ ਰਹੇ ਅਸੀਂ ਤੁਹਾਨੂੰ ਕੈਮਰੇ ਤੇ। ਅੰਗ ਹੈ।
ਗਲ ਛਾਣੀ ਵੀ ਹੈ, ਛਾਲਣੀ ਗਲ ਛਾਣੀ ਵੀ ਹੈ ਆਹ।
ਅੱਛਾ,
ਹਾਂ, ਵਿੱਚ ਰੋੜੀਆਂ ਹੁੰਦੀਆਂ, ਇਹ ਛਾਣੀ ਵੀ ਹੈ।
ਹਾਂ, ਕਮਾਲ ਹੈ।
ਹਾਂ, ਇਹ ਛਾਣੀ ਵੀ ਹੈ ਇਹ।
ਹਾਂ, ਇਹ ਬੇਬੇ ਨੇ ਆਪ ਛਾਣੀ ਹੈ ਜੀ।
ਹਾਂ।
ਹਾਂਜੀ ਹਾਂ, ਇਹਦਾ ਸਾਰੇ ਚਾਰੇ ਘਰਾਂ ਦਾ ਲਸਣ ਇਹੀ ਛਿਲਦੀ ਹੈ, ਪਿਆਜ਼ ਲਸਣ ਜੋ ਮਰਜ਼ੀ ਹੈ।
ਜਿਹੜਾ ਮਰਜ਼ੀ ਕੰਮ ਕਰਾ
ਅੱਛਾ,
ਸਾਰੀ ਸਬਜ਼ੀ ਤਿਆਰ ਕਰਦੀ ਆ ਇਹ।
ਲਓ, ਇਸ ਟਾਈਮ ਪੂਰੀ ਕਾਇਮ ਆ ਹਾਲ ਤੱਕ।
ਹਾਂ, ਆ ਇਹ ਜਿਹੜਾ ਘੀ ਤੇ ਸ਼ੱਕਰ ਦਾ ਮਾਮਲਾ ਜੀ, ਇਹ ਬੜਾ ਜ਼ਬਰਦਸਤ ਹੈ। ਲੋਕ ਅੱਜ ਕੱਲ੍ਹ ਖਾਂਦੇ ਨਹੀਂ ਸ਼ਹਿਰਾਂ 'ਚ ਜੀ।
ਸ਼ਹਿਰਾਂ 'ਚ ਨਹੀਂ ਖਾਂਦੇ।
ਹਾਂ, ਪਰ ਇਹ ਖਾਣ ਦੇ ਨਾਲ ਬੜੀਆਂ ਬਿਮਾਰੀਆਂ ਦੂਰ ਹੁੰਦੀਆਂ। ਠੀਕ ਹੈ।
ਗਰਦਾ ਗੁਰਦਾ ਜਿਹੜਾ ਚੜਦਾ ਉਹ ਨਹੀਂ ਫੇਰ ਚੜਦਾ ਇਹਦੇ ਵਿੱਚ।
ਹਾਂ
ਜਿੱਦਾਂ ਹੁਣ ਕਣਕ ਦਾ ਸੀਜ਼ਨ ਹੈ ਯਾਰ, ਟਰਾਲੀ ਭਰ ਕੇ ਲਿਆਏ ਆਪਣੀ, ਇਹਨਾਂ ਨੂੰ ਦੋ ਦੋ ਚਮਚੇ ਲਾਜ਼ਮੀ ਦੇਣੇ ਬੇਬੇ ਨੇ।
ਹਾਂ, ਠੀਕ ਹੈ।
ਹਾਂ,
ਔਰ ਬੇਬੇ ਦੇ ਹੱਥ ਤੋਂ ਮਿਲਣਾ ਹੋਰ ਵੀ ਵਧੀਆ ਹੋ ਜਾਣਾ ਕੰਮ।
ਹੋਰ ਵੀ ਵਧੀਆ ਹੋ ਜਾਂਦਾ।
ਹਾਂ, ਠੀਕ ਹੈ, ਠੀਕ ਹੈ। ਉਹ ਬੇਬੇ ਸਾਗ, ਸਾਗ ਕਿੱਦਾਂ ਬਣਾਉਂਦੇ ਸਾਗ?
ਹੈਂ, ਸਾਗ
ਹਾਂ,
ਜਿਹੜਾ ਜਦ ਤੁਸੀਂ ਪਹਿਲਾਂ ਲਿਆਂਦੇ ਹੁੰਦੇ ਤੇ ਪਹਿਲਾਂ ਕਾਹਦਾ ਕਾਹਦਾ
ਪਹਿਲਾਂ ਤਾਂ ਦਾਤੀ ਗਲ ਚੀਰੇ ਕਰਦੇ ਤੇ, ਪੱਠੀ ਜੀ ਦਾਤੀ ਹੁੰਦੀ ਤੀ, ਲੱਕੜੀ ਦੀ ਬਿੰਡੀ ਹੁੰਦੀ ਤੀ, ਮੂਹਰੇ ਤਾਂ ਲੋਹੇ ਦੀ ਹੁੰਦੀ ਤੀ, ਐਂ ਪੈਰ ਹੇਠ ਦੱਬ ਕੇ ਐਂ ਫੇਰ ਚੀਰਨਾ ਐ।
ਅੱਛਾ, ਹਾਂ, ਅੱਛਾ, ਹਾਂ, ਅੱਛਾ,
ਹੁਣ ਮਸ਼ੀਨਾਂ ਹੋ ਗਈਆਂ, ਫਿਰ ਮਸ਼ੀਨ ਮਾ ਚੀਰ ਲੈਣਾ, ਪਿੱਛਾ ਰੁੱਗ ਲਾ ਦੇਣਾ, ਫੇਰ ਫੇਰੀ ਜਾਣੀ
ਹਾਂ, ਠੀਕ ਹੈ।
ਗਲਾਸੇ ਵਾਲੇ
ਹਾਂ,
ਪਿੱਛੇ ਤੇ।
ਬਣਾਉਂਦੇ ਕਿੱਦਾਂ?
ਬਣਾਉਂਦੇ ਚੁੱਲ੍ਹੇ ਪਰ, ਚਾਹੇ ਹੁਣ ਤਾਂ ਪਤੀਲੇ ਹੋ ਗਏ, ਅੱਗੇ ਤੌੜੀਆਂ ਤੀਆਂ, ਕੋਈ ਨਹੀਂ ਤੇ ਬਣਾਉਂਦੀ ਤਾਂ ਪਤੀਲਿਆਂ ਮਾ, ਹੁਣ ਤਾਂ ਪਤੀਲਿਆਂ ਬਣਾਉਂਦੇ ਆ।
ਹਾਂ,
ਹਾਂ, ਚੁੱਲ੍ਹੇ ਪਰ ਪਾਣੀ ਧਰ ਕੇ ਧਰ, ਫਿਰ ਜਦ ਪਾਣੀ ਰਿੱਝਣ ਲੱਗ ਗਿਆ ਫਿਰ ਸਾਗ ਪਾ ਦੇਣਾ।
ਅੱਛਾ,
ਪਹਿਲਾਂ ਧੋ ਧੂ ਕੇ ਸੁਕਾ ਲੈਣਾ, ਫਿਰ ਚੀਰਨਾ, ਧੋ ਕੇ ਸੁਕਾ ਲੈਣਾ, ਸੁੱਕਣਾ ਪਾ ਦੇਣਾ ਬਈ ਮੱਛਰ ਮੁੱਛਰ ਤੇ।
ਅੱਛਾ, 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 ਫਿਰ
ਹਾਂ, ਫਿਰ ਚੁੱਲ੍ਹੇ ਪਰ ਆ ਕੜਛੀ ਗੱਲ ਫੇਰੀ ਜਾਣਾ, ਰਿੰਨੀ ਜਾਣਾ, ਅੱਗ ਬਾਲੀ ਜਾਣੀ ਹੇਠਾਂ।
ਹਾਂ,
ਹਾਂ, ਫਿਰ ਲਸਣ ਲੂਸਣ ਗੱਠੇ ਗੁੱਠੇ ਕੁੱਟ ਕੁੱਟ ਕੇ ਪਾ ਦੇਣੇ ਵਿੱਚ, ਖਾਸੇ ਮਿਰਚਾਂ, ਆਦਾ ਐਕਣ ਮਸਾਲਾ।
ਹਾਂ,
ਹਾਂ, ਫਿਰ ਜਦ ਐਨ ਖਾਸੇ 'ਚ ਰਿੱਝੀ ਗਿਆ, ਫਿਰ ਮੱਕੀ ਦਾ ਆਟਾ ਪਾਉਣਾ ਕੜਛੀ ਗਲ ਆਏਂ।
ਅੱਛਾ, ਕਿੱਦਾਂ?
ਆਏਂ ਆਏਂ ਪਾਈ ਜਾਣਾ ਮਾੜਾ ਮਾੜਾ, ਨਾਲੇ ਕੜਛੀ ਫੇਰੀ ਜਾਣੀ।
ਕਿਆ ਕਹਿੰਦੇ ਹੁੰਦੇ ਉਹਨੂੰ, ਆਲਣ
ਫੇਰ ਕੇ ਦਿਖਾਓ।
ਹਾਂ,
ਉਹ ਕਹਿੰਦੇ ਕਿੱਕਣ ਘੋਟ ਦੇ ਕਿੱਕਣ ਹੈ ਫਿਰ
ਘੋਟਦੇ ਵੀ ਹਾਂ ਹੂੰ ਹੈ
ਨਾ ਸਵਾਰ ਕੇ ਘੋਟ ਕੇ ਦਿਖਾ ਦੇ ਇਹ ਘੋਟ ਕੇ ਦਿਖਾ ਦੇ ਦੋਹਾਂ ਹੱਥਾਂ ਨਾਲ।
ਐਂ ਦਿਖਾ, ਐਂ ਘੋਟ ਕੇ
ਆਏਂ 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 ਫੜਕਾ ਆਏਂ ਘੋਟਣਾ, ਆਹ ਲੱਕੜੀ ਦਾ ਹੀ ਹੁੰਦਾ।
ਆ ਲਓ ਜੀ, ਸਾਗ ਘੋਟ ਹੋ ਰਿਹਾ ਜੀ। ਹਾਂ, ਠੀਕ ਹੈ।
ਹਾਂਜੀ, ਫਿਰ ਉਹਦੇ ਕੋਲ ਐਨ ਮਜੀਤ ਬਣ ਜਾਂਦਾ ਬਰੀਕ।
ਫਿਰ ਬੇਬੇ ਸਿਖਾ
ਬਰੀਕ ਬਣ ਜਾਂਦਾ ਹੈ।
ਹਾਂ, ਐਨ।
ਐਤਕੀ ਸਰਦੀਆਂ ਨੂੰ ਸਾਗ ਖਿਲਾਉਂਗੇ ਸਾਨੂੰ?
ਹੂੰ।
ਕਹਿੰਦੇ ਸਿਆਲੇ ਵਿੱਚ ਜਾਂ ਸਾਗ ਤੇਰਾ ਬਣਿਆ ਵਾ ਖਾਣਾ, ਕਹਿੰਦੇ ਤੂੰ ਬਣਾ ਦੂੰਗੀ।
ਸਾਗੇ ਨਹੀਂ ਹੁਣ ਕਿੱਥੇ
ਇਹ ਹੁਣ ਨਹੀਂ, ਸਿਆਲੇ ਨੂੰ,
ਉਹ ਲੈ,
ਹੈ?
ਸਿਆਲੇ ਨੂੰ।
ਆਹੋ, ਸਿਆਲੇ ਮੈਂ ਰਿੰਨ ਦੂੰਗੀ।
ਹੁਣ ਤਾਂ ਸ਼ੱਕਰ
ਅੱਛਾ,
ਆਹੋ, ਲੈ ਜਿਓ।
ਕਿਆ, ਹੁਣ ਤਾਂ ਸ਼ੱਕਰ ਖਾਓ।
ਹੈਂ?
ਆਹ ਸ਼ੱਕਰ ਪਈ ਹੈ ਵਾ।
ਸ਼ੱਕਰ ਖਾਉਂਗੇ ਆਪੇ ਹੁਣ ਲਿਆ ਤੀ ਇਹਨਾਂ ਨੂੰ ਖਾ ਲਵਾਂ ਆਪਣੀ।
ਹਾਂ। ਹੂੰ।
ਠੀਕ ਹੈ।
ਹਾਂ, ਸਿਆਲੇ ਮੈਂ ਰਿੰਨ ਦੂੰਗੀ, ਜੇ ਬੈਠੀ ਰਹੀ ਤਾਂ ਰਿੰਨ ਦੂੰ ਨਾ।
ਲੈ,
ਜੇ ਰੱਬ ਨੂੰ ਪਿਆਰੇ ਹੋਗੀ ਫਿਰ ਆ ਜਾਓ ਭਾਈ ਤੁਸੀਂ।
ਨਹੀਂ ਨਹੀਂ, ਹਾਂ ਨਾ, ਵਸਾਹ ਤਾਂ ਕਿਸੇ ਦਾ ਵੀ ਕੋਈ ਨਹੀਂ ਹੈ ਜੋ।
ਹਾਂ, ਫਿਰ ਕੋਈ ਵਸਾ ਨਹੀਂ। ਹਾਂ, ਵਸਾ ਤਾਂ ਕੋਈ ਨਹੀਂ।
ਬੇਬੇ ਨੂੰ ਤਾਂ ਜੀ ਸਾਗ ਉਹੀ ਪਸੰਦ ਬਹੁਤ ਹੈ ਖਾਣਾ, ਭਾਵੇਂ ਇਹਨੇ ਇੱਕੋ ਚਮਚਾ ਹੈ।
ਅੱਛਾ ਅੱਛਾ,
ਸਾਗ ਜੇ ਕਿਸੇ ਹੋਰ ਨੇ ਵੀ ਬਣਾ ਲਿਆ, ਉਹ ਫਲਾਣੇ ਨੇ ਬਣਾ ਲਿਆ, ਤੁਸੀਂ ਕਾਹਤੇ ਨਹੀਂ ਲਿਆਂਦਾ ਹਲੇ?
ਹਾਂ,
ਬੇਬੇ ਤੂੰ ਮੈਂ ਤਾਂ ਸਾਗ ਨੂੰ ਪਹਿਲਾਂ ਹੀ ਮਗਰ ਪੈ ਜਾਂਦੀ ਹਾਂ ਜਾਂ ਸੀਜ਼ਨ ਹੁੰਦਾ ਸਾਗ ਦਾ।
ਅੱਛਾ, ਜੇ ਫਲਾਣੇ ਨੇ ਬੁਲਾ ਲਿਆ, ਪਹਿਲਾਂ ਉਹਨਾਂ ਨੇ ਕਿਉਂ ਬਣਾ ਲਿਆ ਹੈ?
ਹਾਂ,
ਵੀ ਪਹਿਲਾਂ ਉਹਨਾਂ ਨੇ ਬਣਾ ਲਿਆ ਤੇ ਆਪਾਂ ਤਾਂ ਰਹਿ ਗਏ ਪਿੱਛੇ।
ਨਹੀਂ ਨਹੀਂ, ਐਦਾਂ ਨਹੀਂ ਹੁੰਦਾ, ਅਸੀਂ ਇਕੱਠੇ ਤਿੰਨੇ ਘਰ ਬਣਾਉਂਦੇ।
ਹਾਂ, ਅੱਛਾ,
ਨਾ ਨਾ, ਜੇ ਹੋਰ ਕਿਸੇ ਦੇ ਪਤਾ ਲੱਗ ਜਾਵੇ ਕਿਸੇ ਦੇ
ਹਾਂ।
ਇੱਕ ਪਿੰਡ 'ਚ ਪਤਾ ਲੱਗ ਜਾਵੇ ਕਿਸੇ ਦਾ।
ਹਾਂਜੀ ਹਾਂਜੀ।
ਵੀ ਸਾਗ ਲਿਆਂਦਾ, ਬਣਾ ਲਿਆ।
ਮੈਂ ਲਿਆਂਦਾ, ਅਸੀਂ ਇਹਨਾਂ ਨੂੰ ਦੇ ਦੇਣਾ, ਇਹਨਾਂ ਲਿਆਂਦਾ, ਇਹਨਾਂ ਸਾਨੂੰ ਦੇ ਦੇਣਾ।
ਲਓ ਜੀ, ਬੇਬੇ ਦਾ ਵੀਡੀਓ ਜਿਹੜਾ ਹੈ ਇੱਕ ਇੱਕ ਦੇਖਣ ਵਾਲਾ ਹੈ। YouTube ਤੇ ਸਾਰੇ ਵੀਡੀਓਜ਼ ਇਹਨਾਂ ਦੇ ਪਹਿਲਾਂ ਅਪਲੋਡ ਕੀਤੇ ਹੋਏ ਹੈ। ਬੇਬੇ ਨਛੱਤਰ ਕੌਰ, ਵਾਇਰਲ ਬੇਬੇ ਕਹਿੰਦੇ ਜੀ ਆਪਣੇ ਜ਼ਿਲ੍ਹੇ 'ਚ ਇਸ ਨੂੰ। ਔਰ ਕਮਾਲ ਦੀ ਗੱਲ ਹੈ, ਆਹ ਦੇਖੋ ਸਾਰਾ ਪਰਿਵਾਰ ਇਹਨਾਂ ਦਾ ਬੈਠਾ ਤੇ ਬੇਬੇ ਦੀ ਇੱਕ ਇੱਕ ਗੱਲ ਜਿਹੜੀ ਹੈ ਮੂੰਹ ਚੋਂ ਨਿਕਲਿਆ ਇੱਕ ਇੱਕ ਸ਼ਬਦ ਵਿਰਸੇ ਦੀ ਝਲਕ ਦਿੰਦਾ ਹੈ। ਔਰ ਇਹਨਾਂ ਬਜ਼ੁਰਗਾਂ ਨੂੰ ਅਸੀਂ ਇਸ ਕਰਕੇ ਰਿਕਾਰਡ ਕਰਦੇ ਹਾਂ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸੇਧ ਮਿਲਦੀ ਰਹੇ। Punjab ਦਾ ਵਿਰਸਾ ਬਹੁਤ ਅਮੀਰ ਵਿਰਸਾ ਹੈ, ਇਸ ਕਰਕੇ ਵੀਡੀਓਜ਼ ਬਣਾਉਂਦੇ ਹਾਂ ਤਾਂ ਜੋ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਆਪਣੇ ਵਿਰਸੇ ਤੇ ਮਾਣ ਕਰੇ। ਬੇਬੇ, ਦੁਨੀਆ ਭਰ ਤੇ ਲੋਕ ਤੈਨੂੰ ਮਿਲਣਾ ਚਾਹੁੰਦੇ ਐ, ਬਹੁਤ ਮਸ਼ਹੂਰ, ਆਪ ਵੀ ਮਸ਼ਹੂਰ ਹੋ ਗਈ, ਸਾਨੂੰ ਵੀ ਮਸ਼ਹੂਰ ਕਰਤਾ ਤੂੰ।
ਚੰਗਾ ਰਹੇ।
ਬਹੁਤ ਚੰਗੇ ਰਹੇ।
ਹਾਂ।
ਇੰਨਾ ਤਾਂ ਸਾਨੂੰ ਕੋਈ ਜਾਣਦਾ ਨਹੀਂ ਸੀ ਪਹਿਲਾਂ ਜਿੰਨੇ ਹੁਣ ਜਾਣਦੇ ਬੇਬੇ ਕਰਕੇ।
ਅੱਛਾ, ਹੁਣ ਹੀ ਜਾਣ ਲੱਗ ਗਏ ਬੇਬੇ ਕਰਕੇ।
ਬੇਬੇ ਕਰਕੇ ਲੱਖਾਂ ਲੋਕ ਪੂਰੀ ਦੁਨੀਆ ਦੇ ਵਿੱਚ ਇਹ ਗੱਲਬਾਤ ਜਾਂਦੀ ਤੇਰੀ।
ਹਾਂ।
ਇਹ ਬੜੇ ਲੋਕਾਂ ਨੇ ਲੰਬੀਆਂ ਲੰਬੀਆਂ ਗੱਲਾਂ ਲਿਖੀਆਂ ਬੇਬੇ ਬਾਰੇ।
ਅੱਛਾ।
ਔਰ ਸਭ ਤੋਂ ਵਧੀਆ ਗੱਲ ਪਤਾ ਕਿਆ ਹੈ?
ਹੂੰ।
ਆਪਣੀ ਬੇਬੇ ਨੂੰ ਯਾਦ ਕੀਤਾ, ਕਈਆਂ ਨੇ ਆਪਣੀ ਬੇਬੇ ਨੂੰ ਯਾਦ ਕੀਤਾ, ਤੁਹਾਡੇ ਪਰਿਵਾਰ ਦੀ ਬੜੀ ਸਿਫਤ ਕੀਤੀ, ਕਹਿੰਦੇ ਕਮਾਲ ਦੇ ਬੰਦੇ ਆ ਇਹ ਸਾਰੇ, ਬੜਾ ਕਮਾਲ ਹੈ ਬੇਬੇ ਦਾ, ਪੂਰਾ ਰੋਬ ਵੀ ਹੈ।
ਅੱਛਾ। ਅੱਛਾ। ਹਾਂ, ਆਏਗਾ।
ਹਾਂ, ਪੂਰਾ ਗੜਕਾ ਕਾਇਮ ਹੈ, ਹੈਗਾ ਨਾ?
ਹਾਂ ਹਾਂ ਹਾਂ, ਤਾਂ ਹੀ ਤੈਨੂੰ ਕੀ ਮੰਗਾਤਾ, ਰੱਖਿਆ ਵਾ ਤਾਂ, ਰੱਖਿਆ ਵਾ ਤਾਂ, ਰੱਖਿਆ ਵਾ ਤਾਂ ਮੈਂ ਹੀ ਤਾਂ ਤੱਤਾ ਕਰਕੇ ਤੱਤਾ ਮੈਂ ਕਰਨਾ ਹੈ, ਜਦ ਮਰਜ਼ੀ ਕਰਾਂ।
ਹਾਂ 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 ਹਾਂ, ਠੀਕ ਹੈ।
ਹਾਂ।
ਜਦ ਮਰਜ਼ੀ ਕਰਾਂ, ਪਾ ਕੇ ਭਾਂਡੇ ਮੈਂ ਰੱਖ ਦੇਣਾ, ਫਿਰ ਭਾਈ ਲੈ ਰੱਖ ਲੋ।
ਹਾਂ, ਤਾਂ ਰੋਬ ਤਾਂ ਪੂਰਾ ਹੈ।
ਹਾਂ, ਰੋ ਪੂਰਾ।
ਹਾਂ, ਕਮਾਲ ਹੈ।
ਹਾਂ
ਆਹੀ ਤਾਂ ਗੱਲ ਹੈ, ਪਸੰਦ ਕਰਦੇ ਜੀ। ਆਹ ਦੇਖੋ ਸਾਰਾ ਪਰਿਵਾਰ ਬੈਠਾ ਜੀ ਇਹਨਾਂ ਦਾ ਜੀ, ਰੋਬ ਪੂਰਾ ਹੈ ਔਰ ਰੋਬ ਹੋਣਾ ਚਾਹੀਦਾ। ਜਿਸ ਘਰ ਦੇ ਵਿੱਚ, ਜਿਸ ਪਰਿਵਾਰ ਦੇ ਵਿੱਚ ਬਜ਼ੁਰਗਾਂ ਦਾ ਰੋਬ, ਬਜ਼ੁਰਗਾਂ ਦਾ ਜਿਹੜਾ ਹੈ ਦਬਦਬਾ ਔਰ ਬਜ਼ੁਰਗਾਂ ਦਾ ਕਹਿਣਾ ਮੰਨਦੇ ਨਾ ਲੋਕ, ਉਹ ਪਰਿਵਾਰ 'ਚ ਕਿਸੇ ਪ੍ਰਕਾਰ ਦੀ ਕੋਈ ਕਮੀ ਰਹਿੰਦੀ ਨਹੀਂ।
ਹਾਂ,
ਇਸ ਗੱਲ ਤੇ ਕਰਿਓ ਕਮੈਂਟ ਕਿ ਗੱਲ ਆਪਾਂ ਸਹੀ ਕਰ ਰਹੇ ਕਿ ਨਹੀਂ। ਮੇਰੇ ਮੁਤਾਬਿਕ ਤਾਂ 16 ਆਨੇ ਸਹੀ ਗੱਲ ਹੈ। ਬਜ਼ੁਰਗਾਂ ਦਾ ਸਨਮਾਨ, ਬਜ਼ੁਰਗਾਂ ਦਾ ਸਤਿਕਾਰ ਜਿਸ ਘਰ ਦੇ ਵਿੱਚ ਹੁੰਦਾ, ਉਹ ਪਰਿਵਾਰ ਹਮੇਸ਼ਾ ਤਰੱਕੀ ਯਾਫਤਾ ਰਹਿੰਦਾ ਹੀ ਰਹਿੰਦਾ ਜੀ।
ਤਾਂ ਹੀ ਤੁਹਾਨੂੰ ਸ਼ੱਕਰ ਮੰਗਾਤੀ, ਛਾਣ ਛਾਣ ਕੇ ਰੱਖੀ ਪਈ, ਜਿਹਨੇ ਖਾਣੀ ਹੈ ਬਸ ਕੌਲੀ ਮੈਂ ਪਾ ਕੇ ਘੀ ਪਾ ਕੇ ਦੇ ਦੇਣੀ।
ਹਾਂ ਹਾਂ, ਦੇਖੋ ਜੀ, ਗੱਲਾਂ ਬਾਤਾਂ ਤਾਂ ਬਹੁਤ ਹੋ ਸਕਦੀਆਂ। ਦੇਖੋ, ਪੁਰਾਣੇ ਬਜ਼ੁਰਗਾਂ ਦੇ ਕੋਲ ਜਿੰਨਾ ਮਰਜ਼ੀ ਸਮਾਂ ਬਿਤਾਈਏ, ਹਰ ਸਮੇਂ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ। ਤੁਹਾਨੂੰ ਕਿੱਦਾਂ ਦਾ ਲੱਗਿਆ ਸਾਡਾ ਆਈਡੀਆ ਕਿ ਅਸੀਂ ਬਜ਼ੁਰਗਾਂ ਨੂੰ ਇੰਟਰਵਿਊ ਕਰਦੇ ਹਾਂ, ਵਿਰਸੇ ਤੇ ਵਿਰਾਸਤ ਤੇ ਕੰਮ ਕਰਦੇ ਹਾਂ, ਬਜ਼ੁਰਗਾਂ ਦੇ ਨਾਲ ਸਮਾਂ ਬਿਤਾਉਂਦੇ ਹਾਂ ਔਰ ਬਜ਼ੁਰਗਾਂ ਤੋਂ ਸਿੱਖਦੇ ਹਾਂ ਤੇ ਇਹਨਾਂ ਵੀਡੀਓਜ਼ ਨੂੰ ਅਪਲੋਡ ਕਰਦੇ ਹਾਂ ਤਾਂ ਜੋ ਆਉਣ ਵਾਲੇ ਸਮੇਂ 'ਚ ਇਹ ਇੱਕ ਰਿਕਾਰਡ, ਇੱਕ ਡਿਜੀਟਲ ਲਾਇਬ੍ਰੇਰੀ ਬਣ ਸਕੇ। ਜੇ ਵੀਡੀਓ ਚੰਗਾ ਲੱਗਿਆ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਤੱਕ, ਰਿਸ਼ਤੇਦਾਰਾਂ ਤੱਕ ਇਸ ਵੀਡੀਓ ਨੂੰ ਪਹੁੰਚਾਉਣਾ ਜ਼ਰੂਰ। ਹਾਂ, ਜ਼ਰੂਰ ਮੈਂ ਕਹਾਂਗਾ ਬੇਬੇ ਨਛੱਤਰ ਕੌਰ ਦੇ ਪੁਰਾਣੇ ਵੀਡੀਓਜ਼ ਵੀ ਇੱਕ ਵਾਰੀ ਸਕਰੋਲ ਕਰਕੇ ਵੇਖਿਓ ਜ਼ਰੂਰ। ਧੰਨਵਾਦ।